ਲਓ ਜੀ, ਇਹ ਸੀ ਬਾਬਾ ਸ਼ੋਕੀ ਦਿੰਦਾ ਪੰਪ ਪਾੜਦਾ ਬੋਕੀ ਮੂੰਹ ਦੇ ਵਿੱਚ 19 ਦੰਦ ਚੜਾਉਂਦਾ ਚੰਦ ਤੇ ਖਿੱਚ ਕੇ ਆ ਜਾ, ਉਹਦੀ ਅੱਜ ਇੰਟਰਵਿਊ ਕਰਨੀ ਆ ਖਿੱਚ ਕੇ। ਜਿਹੜੀਆਂ ਬੀਬੀਆਂ ਦੇ ਆਪਰੇਸ਼ਨ ਹੋ ਗਏ, ਬੱਚੇ ਉਹਨਾਂ ਦੇ ਵੀ ਹੋ ਜਾਂਦੇ, ਬਾਬਾ ਜੀ ਐਂ ਕਿਵੇਂ ਹੋ ਜਾਣਗੇ?
ਐਂ ਅਸੀਂ ਟਾਂਕੇ ਪਟਾ ਦਈਦੇ ਆ।
ਫਿਰ ਟਾਂਕੇ ਕਿਵੇਂ?
ਟਾਂਕੇ ਪੱਟੇ ਜਾਂਦੇ, ਬੱਚਾ ਹੁੰਦਾਗਾ।
ਤਾਕਤ ਸ਼ਕਤੀ।
ਆਪਰੇਸ਼ਨ ਕਰਾਏ ਹੁਣ, ਹਾਂ, ਸ਼ਕਤੀ ਸਾਡੀ ਇੰਨੀ ਆ।
ਬਾਬਾ ਜੀ ਕਹਿੰਦਾ ਜਿਨ੍ਹਾਂ ਬੀਬੀਆਂ ਦੇ ਆਪਰੇਸ਼ਨ ਹੋ ਗਏ, ਬੱਚੇ ਫੇਰ ਵੀ ਨਹੀਂ ਹੋ ਰਹੇ, ਤੇ ਮੇਰੇ ਕੋਲੇ ਤਾਕਤ ਆ, ਸ਼ਕਤੀ ਆਗਾ, ਮੈਂ ਟਾਂਕੇ ਪੱਟ ਕੇ ਰੱਖ ਦੇਣਾ। ਵੇਖੋ, ਬਹੁਤ ਕਮਰਸ਼ੀਅਲ ਬਾਬਾ ਇਹ। ਇੱਥੇ ਬਾਬਾ ਜੀ ਖੜੇ ਨੇ ਜਿਨ੍ਹਾਂ ਦੇ ਦੰਦਾਂ ਦੀ ਬਹੁਤ ਚਰਚਾ ਅੱਜ ਕੱਲ ਹੁੰਦੀ ਹੈ। ਬਾਬਾ ਜੀ, ਕਿੰਨੇ ਦੰਦ ਨੇ?
21 ਹੈ ਜੀ।
ਇਹ 21 ਦੰਦਾਂ ਦਾ ਕੀ ਰਾਜ ਹੈ ਜੀ?
21 ਦੰਦ ਤੇ 19 ਦੰਦ ਆ ਜੀ, ਇੱਕ ਅਕਲ ਜਾੜ ਆ ਤੇ ਜਿਹੜੀ ਮੇਰੀ ਅਕਲ ਜਾੜ ਆ ਉਹ ਦੋ ਦੰਦਾਂ ਜਿੰਨਾ ਕੰਮ ਕਰਦੀ ਆ।
ਇਹ ਇੱਕ ਹੀ ਹੋ ਗਈ ਜੀ ਫਿਰ?
ਹਾਂ, 21 21 ਪਾਰ ਹੀ ਆ, 21 ਦੰਦਾਂ ਚੋਂ ਨਿਕਲੀ ਜਿਹੜੀ ਮਰਜ਼ੀ ਗੱਲ ਹੋਵੇ।
ਜਿਹੜੀ ਗੱਲ ਕਹਿੰਦੇ ਉਹ ਪਾਰ ਹੋ ਜਾਂਦੀ ਹੈ।
ਪਾਰ ਆ ਜੀ।
ਲਓ ਜੀ, ਬਾਬਾ ਜੀ ਕਹਿੰਦਾ ਮੇਰੇ 21 ਦੰਦ ਹੈ, 19 ਮੇਰੇ ਉਹ ਦੰਦ ਆ ਜਿਹੜੇ ਖਾਣਾ ਖਾਨਾ ਤੇ ਇੱਕ ਮੇਰੇ ਵੱਡੀ ਅਕਲ ਜਾੜ ਆ ਜਿਹੜੀ ਦੋਵਾਂ ਦਾ ਕੰਮ ਕਰਦੀ ਆ। ਦੋਵਾਂ ਦਾ ਕੰਮ ਕਿਵੇਂ ਕਰਦੀ ਹੈ ਬਾਬਾ?
ਬਸ ਪਾਰ ਆ, ਜਿਹੜਾ ਕੁਝ ਕਹਿਤਾ।
ਸਾਰਾ ਕੁਝ।
ਸਾਰਾ ਕੁਝ।
ਲਓ ਜੀ, ਬਾਬਾ ਜੀ ਕਹਿੰਦੇ ਜਿਹੜੀ ਗੱਲ ਤੁਸੀਂ ਕਹਿ ਦਿੰਦੇ ਹੋ ਮੈਂ ਉਹੀ ਗੱਲ ਪਾਰ। ਕੀ ਗੱਲ ਕਹੀ ਹੈ ਬਾਬਾ ਜੀ ਹੁਣ ਤਾਈਂ ਤੁਸੀਂ?
ਹੁਣ ਤੱਕ ਇਹ ਸਾਡੇ ਪਿੰਡ ਦੇ ਨਾਲ ਪਿੰਡ ਆ, ਉਹਨਾਂ ਦੀ ਕੁੱਤੀ ਨਹੀਂ ਸੀ ਸੂੰਦੀ। ਤੇ ਮੇਰੇ ਕੋਲੇ ਪੁੱਛਣਾ ਤੇ 21 ਕਤੂਰੇ ਦਿੱਤੇ, 21 ਦੰਦਾਂ ਚੋਂ ਨਿਕਲੀ ਗੱਲ ਤੇ ਪਾਰ ਆ।
ਲਓ, ਬਾਬੇ ਨੇ ਬਹੁਤ ਵੱਡੀ ਗੱਲ ਕੀਤੀ ਹੈ, ਨਾਲ ਦੇ ਪਿੰਡ ਕੁੱਤੀ ਨਹੀਂ ਸੂੰਦੀ ਸੀ, ਕਹਿੰਦਾ 21 ਕਤੂਰੇ ਦਿੱਤੇ, ਮੈਂ ਆਪਣੇ ਦੰਦਾਂ ਚੋਂ ਇਹ ਗੱਲ ਕਹਿ ਕੇ ਰੱਖੀ ਸੀ, 21 ਕਤੂਰੇ। ਫਿਰ ਬਾਬਾ ਜੀ ਕੀ ਦੇ ਕੇ ਗਏ ਤੁਹਾਨੂੰ ਉਹ?
ਉਹਨਾਂ ਨੇ ਦੇਣਾ ਇੱਕ ਕਤੂਰਾ ਦਿੱਤਾ ਇੱਕ।
ਵਾਹ ਜੀ ਵਾਹ, ਇਹ ਕਤੂਰਾ ਇੱਕ ਤੁਹਾਨੂੰ ਦੇ ਗਏ?
ਹਾਂ।
ਕੀ ਕਰਦੇ ਹੋ ਕਤੂਰੇ ਦਾ?
ਕਤੂਰਾ ਵੇਚਤਾ ਮੈਂ ਕਿਹਾ 5000 ਦਾ।
ਲਓ, ਬਾਬਾ ਬਿਜ਼ਨਸਮੈਨ ਆ, ਕਤੂਰਾ ਅੱਗੇ ਬਿਉਲੀ ਨਹੀਂ ਦੇ ਗਏ ਕੁੱਤੇ ਦੀ?
ਨਾ, ਉਹ ਆਪ ਹੀ ਖਾ ਗਏ।
ਜੀ, ਤੁਸੀਂ ਦੇਖੋ, ਬਾਬਾ ਕਹਿੰਦਾ ਮੈਂ ਉਹ ਕਤੂਰਾ ਵੇਚਤਾ ਪਰ ਬਿਉਲੀ ਨਹੀਂ ਮੈਨੂੰ ਦੇ ਕੇ ਗਏ। ਨਾਰਾਜ਼ ਹੋ ਕਿਤੇ ਨਾ ਕਿਤੇ ਉਹਨਾਂ ਨਾਲ?
ਹਾਂ, ਥੋੜੀ ਬਹੁਤੀ ਤਾਂ ਹੁੰਦੀ ਹੈ ਨਾਰਾਜ਼ਗੀ।
ਹੁੰਦੀ ਹੈ।
ਜਦੋਂ ਇੰਨੀ ਮਿਹਨਤ ਕੀਤੀ ਹੋਵੇ ਤੇ ਹੱਕ ਦੇਣ ਦਾ ਹੱਕ ਸੀ ਉਹਨਾਂ ਦਾ।
ਜੀ। ਹੱਕ ਦੇਣ ਦਾ ਹੱਕ ਸੀਗਾ। ਵੇਖੋ ਤੁਸੀਂ ਇਹ ਗੱਲ ਆ, ਕਿਉਂਕਿ ਅਸੀਂ ਅੱਜ ਇਹ ਬਹੁਤ ਵੱਡੀ ਖਾਸ ਇੰਟਰਵਿਊ ਆ, ਤੁਹਾਨੂੰ ਪਤਾ ਪੱਤਰਕਾਰ ਤੇ ਪੱਤਰਕਾਰ ਚੜਿਆ ਪਿਆ, ਕਿਉਂਕਿ ਇਹ ਬਾਬੇ ਨੇ ਅੱਜ ਤੱਕ ਜੋ ਕਿਹਾ ਉਹ ਕਹਿੰਦਾ। ਪਰ ਤੁਸੀਂ ਰਾਜਨੀਤੀ ਬਾਰੇ ਵੀ ਭਵਿੱਖਬਾਣੀਆਂ ਕੀਤੀਆਂ ਸੀ ਵੀ ਆਹ ਜਿੱਤੂ ਹਾਰੂ, ਉਹ ਕਿਤੇ ਨਾ ਕਿਤੇ ਗੱਲਾਂ ਗਲਤ ਜਿਹੀ ਹੋ ਗਈਆਂ, ਕਿਤੇ ਕਿਤੇ ਸਹੀ ਵੀ ਹੋ ਗਈਆਂ।
ਕਿਤੇ ਕਿਤੇ 19 21 ਰਹਿ ਜਾਂਦੀ ਆ। ਹਾਂ।
ਉਹ ਫਿਰ ਦੰਦਾਂ ਕਰਕੇ ਹੀ ਰਹਿ ਵੀ ਜਿਹੜੀ ਗੱਲ ਉਨੀਆਂ ਤੋਂ ਉਰੇ ਰਹਿ ਗਈ ਉਹ ਸਹੀ ਨਹੀਂ ਹੁੰਦੀ, ਜਿਹੜੀ ਅੱਗੇ ਟੱਪ ਗਈ ਉਹ ਪਾਰ ਹੋ ਜਾਂਦੀ।
ਦੰਦਾਂ ਕਰਕੇ ਹੀ ਰਹਿ ਜਾਂਦੀ ਕਈ ਵਾਰੀ। ਜਿਹੜੀ ਇੱਕੀਆਂ ਤੋਂ ਟੱਪ ਗਈ ਉਹ ਪਾਰ ਆ, ਜਿਹੜੀ ਉਨੀਆਂ ਤੋਂ ਥੱਲੇ ਰਹਿ ਗਈ ਉਹ ਨਹੀਂ ਪਾਰ ਹੁੰਦੀ ਕਈ ਵਾਰੀ।
ਇਹ ਬਾਬਾ ਜੀ ਕਿਵੇਂ ਹੁੰਦਾ, ਉਨੀਆਂ ਤੋਂ ਉਰੇ ਗੱਲ ਕਿਵੇਂ ਰਹਿੰਦੀ ਹੈ? ਅਗਲੇ ਦੀ ਸ਼ਰਧਾ ਘੱਟ ਹੁੰਦੀ ਹੈ ਜਾਂ ਕੋਈ ਹੋਰ ਚੱਕਰ ਹੁੰਦਾ?
ਬਸ ਲੋਕ ਆ ਕਈ ਵਾਰੀ ਬਦਲ ਜਾਂਦੇ ਆ।
ਫਿਰ ਉਹ ਗੱਲ ਉਨੀਆਂ ਤੋਂ ਉਰੇ ਹੋ ਜਾਂਦੀ।
ਹਾਂ, ਉਹਨਾਂ ਇੱਕ ਹੋਈ।
ਬੁਰਕੀ ਬੁਰਕੀ ਤਾਂ ਲੰਘਦੀ ਹੋਊ ਸਿੱਧੀ।
ਬੁਰਕੀ ਤਾਂ ਲੰਘਦੀ ਆ।
ਬੁਰਕੀ ਲੰਘਦੀ ਹੈ ਬਾਬੇ ਦੇ ਇੱਕੀਆਂ ਤੋਂ ਪਾਰ, ਕਹਿੰਦਾ ਉਹ ਨਹੀਂ ਰੁਕਦੀ ਗੱਲ। ਉਨੀਆਂ ਦੰਦਾਂ ਤੋਂ ਉਰੇ ਉਹ ਰਹਿ ਜਾਂਦੀ ਹੈ ਜਿਹੜੀ ਲੋਕਾਂ ਦੀ ਸ਼ਰਧਾ ਘੱਟ ਹੁੰਦੀ ਹੈ, ਜਿਹਦੇ ਵਿੱਚ ਕਹਿੰਦਾ ਕੋਈ ਆਸਥਾ ਨਹੀਂ ਹੁੰਦੀ, ਇਸੇ ਕਰਕੇ ਵੀ।
ਬਾਬਾ ਜੀ, ਇੱਕ ਤੁਸੀਂ ਜਿਹੜੀ ਗੱਲ ਕਹੀ ਹੈ ਕਿ ਜੋ 21 ਦੰਦਾਂ ਵਿੱਚੋਂ ਗੱਲ ਨਿਕਲ ਜਾਂਦੀ ਹੈ, ਉਹ ਪਾਰ ਹੋ ਜਾਂਦੀ ਹੈ, ਤੇ ਹੋਰ ਵੀ ਸਾਨੂੰ ਕੋਈ ਗੱਲਾਂ ਦੱਸੋ ਜਿਹੜੀਆਂ ਹੁਣ ਤੱਕ ਪਾਰ ਹੋਈਆਂ ਤੁਹਾਡੀਆਂ।
ਪਾਰ ਹੁੰਦੀਆਂ ਜੀ, ਜਿਵੇਂ ਕਿਸੇ ਦੇ ਜਵਾਕ ਨਹੀਂ ਹੁੰਦਾ ਉਹ ਵੀ ਹੋਇਆ। ਫਿਰ ਰਾਜਨੀਤੀ ਦੀ ਗੱਲ ਲਾ ਲਓ, ਜੇ ਕਿਸੇ ਨੂੰ ਟਿਕਟ ਨਹੀਂ ਮਿਲਦੀ ਸੀ ਉਹ ਵੀ ਮਿਲੀ ਆ। ਜਿੱਥੇ ਮੈਂ ਕਹਿ ਤਾ ਵੀ ਬੰਦਾ ਜਿੱਤੂਗਾ ਉਹ ਵੀ ਜਿੱਤਿਆ। ਫਿਰ ਆ ਬਾਕੀ ਤੁਹਾਡੇ ਚੈਨਲਾਂ ਦੀ ਗੱਲ ਹੀ ਲਾ ਲਓ, ਇਹ ਵੀ ਤੁਹਾਡੇ ਵਿਊ ਆਉਂਦੇ ਆ, ਮੇਰੇ ਕਰਕੇ ਆਉਂਦੇ ਆ। ਜਦੋਂ ਤੁਸੀਂ ਦੱਸਦੇ ਆ ਭਾਈ ਸਾਡੇ ਨਾਲ ਇੰਟਰਵਿਊ ਕਰੋ, ਤੁਹਾਡੇ ਨਾਲ ਕੀਤੀ, ਤੁਹਾਡੀ TRP ਵਧੀ।
ਬਾਬਾ ਜੀ, ਆਹ ਪੰਪ ਦਿੱਤਾ ਜਾ ਰਿਹਾ ਕਿਤੇ ਨਾ ਕਿਤੇ ਜਾ ਰਹੀ ਆ ਪਾਈਪ? ਬਾਬਾ ਜੀ ਦਾ ਲੱਗਦਾ ਪਾਈਪ ਗਲਤ ਥਾਂ ਤੇ ਆ। ਨਹੀਂ ਨਹੀਂ, ਨੇੜੇ ਉਰੇ ਹੀ ਆ, ਉਰੇ ਹੀ ਆ, ਉਹੇ ਜੇ ਥਾਂ ਤੇ ਨਹੀਂ ਆ। ਇਹ ਬਾਬਾ ਜੀ, ਪੰਪ ਦਾ ਕੀ ਰਾਜ ਆ?
ਇਹ ਇਹਨੂੰ ਹੀ ਪੁੱਛੋ।
ਕੀ ਕੀ ਰਾਜ ਆ ਬਾਈ ਪੰਪ ਦਾ ਇਹ?
ਇਹ ਜੀ ਮੈਂ ਬਾਬਾ ਜੀ ਨੂੰ ਹਵਾ ਦਿੰਦਾ।
ਅੱਛਾ, ਪੰਪ ਨਾਲ ਹਵਾ ਲੈਂਦਾ ਬਾਬਾ?
ਹਾਂਜੀ।
ਅੱਛਾ ਜੀ, ਬਸ ਇਹਨਾਂ ਨੂੰ ਹਵਾ ਦਿੰਦੇ ਹੋ ਇਸ ਪੰਪ ਨਾਲ?
ਹਵਾ ਹੀ ਦਿੰਦੇ ਆ ਜੀ।
ਜੀ।
ਤੇ ਇੱਕ ਪੱਤਰਕਾਰਾਂ ਨੂੰ ਪੰਪ ਦਿੰਦਾ ਜੀ ਇਹ।
ਪੰਪ
ਬਹੁਤ ਦਿੰਦਾ ਜੀ ਪੰਪ ਮੈਂ।
ਪੱਤਰਕਾਰਾਂ ਨੂੰ?
ਬਹੁਤ ਹੀ।
ਲਓ ਜੀ, ਕਹਿੰਦਾ ਕਿ ਮੈਂ ਇਸ ਪੰਪ ਦੇ ਨਾਲ ਬਾਬੇ ਨੂੰ ਹਵਾ ਦਿੰਦਾ। ਵੇਖੋ ਟੂਟੀ ਲੱਗੀ ਆ, ਮਾੜਾ ਜ਼ੂਮ ਕਰਕੇ ਦਿਖਾਓ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਵੇਖੋ। ਅੱਛਾ, ਇੱਥੋਂ ਦੀ ਹਵਾ ਬਾਬਾ ਜੀ ਕੋਈ ਤੁਹਾਡੇ ਗੁਥਲੀ ਗੁਥਲੀ ਥੈਲੀ ਲੱਗੀ ਹੈ ਕੋਈ?
ਨਾ ਨਾ, ਬਸ ਹਵਾ ਆਉਂਦੀ ਰਹਿੰਦੀ ਆ ਹਾਂ।
ਢਿੱਡ ਨੂੰ। ਵੀ ਇਹ ਔਖਾ। ਵਾਹ ਜੀ ਵਾਹ, ਵੇਖੋ ਬਾਬਾ ਜੀ ਦਾ ਢਿੱਡ ਵੀ ਤੁਸੀਂ ਦੇਖ ਸਕਦੇ ਹੋ, ਪੂਰੇ ਪਿੰਡ ਦੇ ਵਾਟਰ ਬਾਕਸ ਜਿੱਡਾ ਢਿੱਡ ਆ, ਉਹਦੇ ਹਿਸਾਬ ਨਾਲ ਖਾਣਾ ਦਾਣਾ ਜੇ ਹਿਸਾਬ ਨਾਲ ਜਾਂਦਾ। ਵਾਹ ਵਾਹ ਵਾਹ, ਕਿਆ ਬਾਤ ਆ, ਸਾਰੀ ਦੁਨੀਆ ਦੇ ਪ੍ਰਵਚਨ ਇਸੇ ਢਿੱਡ 'ਚ ਆ। ਪੰਪ ਕਹਿੰਦਾ ਮੈਂ ਪੱਤਰਕਾਰਾਂ ਨੂੰ ਦਿੰਦਾ, ਇਹ ਮੁੰਡਾ ਕਹਿੰਦਾ ਪੱਤਰਕਾਰਾਂ ਨੂੰ ਪੰਪ ਕਿਉਂ ਦਿੰਦਾ ਬਾਈ ਤੂੰ?
ਇਹ ਮਗਰ ਲੱਗਦੇ ਜੀ ਸਾਡੇ, ਫੇਰ ਹੀ ਕੰਮ ਚੱਲਦਾ ਇਹਨਾਂ ਦਾ।
ਅੱਛਾ ਜੀ।
ਹਾਂਜੀ।
ਲਓ ਜੀ, ਪੱਤਰਕਾਰਾਂ ਨੂੰ ਪੰਪ ਦਿੱਤੇ ਜਾਂਦੇ ਆ ਇਸ ਪੰਪ ਨਾਲ ਤੇ ਬਾਬੇ ਨੂੰ ਹਵਾ ਦਿੱਤੀ ਜਾਂਦੀ ਹੈ। ਪੰਪ ਹਜੇ ਵੀ ਕੰਟੀਨਿਊ ਆ ਜਿਹੜਾ ਉਹ ਲਗਾਤਾਰ ਚੱਲ ਰਿਹਾ। ਬਾਬੇ, ਚੈਨਲਾਂ ਦੀ ਤੁਸੀਂ ਭਵਿੱਖਬਾਣੀ ਕੀਤੀ, ਠੀਕ ਆ, ਚੱਲੇ ਬਹੁਤ ਕੁਝ ਹੋਇਆ, ਪਰ ਕੀ ਕੀ ਹੋਰ ਕੀ ਭਵਿੱਖਬਾਣੀ ਜਿਹੜੀ ਤੁਸੀਂ ਕੀਤੀ ਆ?
ਜਵਾਕ ਹੋਏ ਆ, ਤੇਰੇ ਵੀ ਹੋ ਜੂ ਪੱਤਰਕਾਰਾ, ਤੂੰ ਆ, ਤੇਰੇ ਮੁੰਡਾ ਹੋਊਗਾ।
ਉਹ ਮੇਰੇ ਮੁੰਡਾ ਕਹਿੰਦਾ ਮੇਰਾ ਤਾਂ ਤਲਾਕ ਹੋਇਆ ਬਾਬਾ, ਮੇਰੇ ਕਾਹਦਾ ਮੁੰਡਾ ਹੋਊ?
ਤੂੰ ਚੌਂਕੀ ਭਰ ਇੱਥੇ ਆ ਕੇ ਤੈਨੂੰ ਨਾਲ ਭੇਜਾਂਗੇ, ਮੁੰਡਾ ਵੀ ਹੋਊਗਾ।
ਮੁੰਡਾ ਹੋਊ, ਮੈਨੂੰ ਇਹ ਨਹੀਂ ਨਾਲ ਕਿਹਨੂੰ ਭੇਜੋਗੇ ਬਾਬਾ ਜੀ?
ਨਾਲ ਕੋਈ ਨਾ ਕੋਈ ਇੱਥੋਂ ਭੇਜਾਂਗੇ ਤੇਰੇ।
ਅੱਛਾ, ਆਂਡਾ ਗਾਂਡਾ।
ਹਿਸਾਬ ਨਾਲ ਰੱਖ, ਢੱਡ ਨਾ ਪਾੜ ਦੇ।
ਲੋ ਬਾਬੇ ਦਾ ਪੰਪ ਵਾਲਾ ਤੁੰਨੀ ਤੁਰਿਆ ਆਉਂਦਾ, ਕਮਾਲ ਕਰੀ ਜਾਂਦਾ ਬਾਬਾ ਜੀ। ਇਹ ਹਵਾ ਕਿੰਨਾ ਟਾਈਮ ਲੈਂਦੇ ਹੋ?
ਪੰਪ ਤਾਂ ਮੈਨੂੰ ਅੱਗੇ ਪੱਤਰਕਾਰੀ ਬਹੁਤ ਦੇਈ ਜਾਂਦੇ ਆ ਮਾੜੀ ਜਿਹੀ।
ਬਿਲਕੁਲ, ਇਹ ਗੱਲ ਬਾਬੇ ਦੀ 16 ਨੇ ਸੱਚੀ ਆ। ਪੰਪ ਪੱਤਰਕਾਰੀ ਦਿੰਦੀ ਆ, ਜਿਹੜੇ ਮਰਜ਼ੀ ਮੈਟਰ ਤੇ ਦੇ ਦੇਣ, ਠੀਕ ਆ। ਪੰਪ ਦਿੱਤੇ ਗਏ ਨੇ, ਇਹਦੇ ਵਿੱਚ ਕੋਈ ਨਹੀਂ, ਕਿਤੇ ਨਾ ਕਿਤੇ ਬੀਜਾਂ ਵਾਲੇ ਬਾਬੇ ਦੇ ਨਾਲ। ਵੇਖੋ ਬਾਬਾ ਜੀ, ਅਸੀਂ ਤਾਂ ਇਹ ਚੀਜ਼ਾਂ ਕਰਨੀਆਂ, ਅਸੀਂ ਤਾਂ ਦਿਖਾ ਰਹੇ ਹਾਂ ਲੋਕਾਂ ਨੂੰ, ਪਰ ਤੁਸੀਂ ਐਡੀ ਵੱਡੀ ਪਦਵੀ ਤੇ ਬਹਿ ਜਾਓਗੇ ਇਹ ਗੱਲ ਦਾ ਨਹੀਂ ਸਾਨੂੰ ਪਤਾ ਸੀ।
ਤੁਸੀਂ ਦਿਖਾ ਰਹੇ ਆ ਤਾਂ ਹੀ ਤਾਂ ਮੈਂ ਬੈਠਾ। ਜਦੋਂ ਕੋਈ ਆਉਂਦੇ ਸੀਗੇ, ਜਦੋਂ ਮੇਰੀ ਕੋਈ ਗੱਲ ਸੱਚ ਹੁੰਦੀ ਸੀਗੀ ਫੇਰ ਹੀ ਆਏ ਆ ਸਾਰੇ ਤੁਹਾਡੇ।
ਹਾਂਜੀ ਬਾਬਾ ਜੀ, ਟੋਪੀ ਤਾਂ ਤੁਸੀਂ ਪਾਉਂਦੇ ਨਹੀਂ ਸੀ ਹੁੰਦੇ, ਟੋਪੀ ਕਿਵੇਂ ਪਾਉਣ ਲੱਗੇ?
ਇਹਦੇ ਵੀ ਤਾਂ ਮੈਂ ਹੀ ਪਾਈ ਆ।
ਅੱਛਾ ਜੀ, ਇਹ ਸਾਡੇ ਪੱਤਰਕਾਰ ਤੇ।
ਇਹਨੂੰ ਪੁੱਛ ਕੇ ਦੇਖੋ ਹੁਣ ਇਹਦੀ ਕਿੰਨੀ ਟੀਆਰਪੀ ਵਧੀ ਵੀ ਆ।
ਜੀ।
ਹਾਂ।
ਲਓ ਜੀ, ਬਾਬਾ ਕਹਿੰਦਾ ਟੋਪੀ ਮੈਂ ਤਾਂ ਪਾਈ ਆ, ਇਹ ਬੰਦੇ ਤੇ ਸਾਡੇ ਪੱਤਰਕਾਰ ਭਰਾ ਤੇ ਵੀ ਟੋਪੀ ਇਸੇ ਬੰਦੇ ਨੇ ਪਾਈ ਸੀ, ਕਹਿੰਦਾ ਉਹਦੀ ਹੁਣ ਟੀਆਰਪੀ ਵਧੀਆ। ਟੋਪੀ ਦਾ ਕੀ ਰਾਜ ਹੈ ਬਾਬਾ ਜੀ?
ਟੋਪੀ ਦਾ ਬਸ ਆਈ ਹੈ, ਤੇਰੇ ਮੇਰੇ ਅੱਗੇ ਜਿਹੜੇ ਆਉਂਦੇ ਆ ਉਹਨਾਂ ਦੇ ਪਾ ਦਈਦੀ ਆ। ਤੜਕੇ ਦੋ ਹੋਰ ਪੱਤਰਕਾਰ ਆਏ ਸੀ, ਆਹ ਹਾਰ ਉਹੀ ਪਾ ਕੇ ਗਏ ਆ।
ਉਹ ਕਿਉਂ ਹਾਰ ਪਾ ਕੇ ਗਏ?
ਬਸ ਉਹਨੇ ਇੱਕ ਸ਼ਾਰਟ ਫਿਲਮ ਵਾਲਾ ਕਰਨਾ ਸੀ ਤੇ ਇੱਕ ਨੇ ਕੋਈ ਨਿਊਜ਼ ਵਗੈਰਾ ਕਰਨੀ ਸੀਗੀ, ਉਹਨੇ ਚੈਨਲ ਬਣਾਇਆ ਦੋ ਉਹਨਾਂ ਨੇ।
ਲਓ ਜੀ, ਬਹੁਤ ਵੱਡੀ ਦੇਣ ਆ ਬਾਬੇ ਦੀ ਪੱਤਰਕਾਰਾਂ ਨੂੰ ਵੀ। ਮੈਂ ਕਹਿੰਦਾ ਵੀ ਤੁਹਾਡੇ ਐਡਾਂ ਕੁਰਕਰਿਆਂ ਦੀਆਂ ਚੱਲਣ ਨਾ ਚੱਲਣ, ਚਿਪਸ ਦੀਆਂ ਐਡਾਂ ਚੱਲਣ ਨਾ ਚੱਲਣ, ਬੀੜੀ ਦੀ ਮੰਡਲ ਦੀ ਐਡ ਚੱਲੇ ਨਾ ਚੱਲੇ, ਜਲਦੇ ਕਲੀ ਦੀ ਐਡ ਚੱਲੇ ਨਾ ਚੱਲੇ, ਪਰ ਬਾਬੇ ਦੀ ਐਡ ਜ਼ਰੂਰ ਚੱਲਣੀ ਚਾਹੀਦੀ ਹੈ।
ਚੱਲੂਗੀ ਚੱਲੂਗੀ।
ਆਹਾ ਹਾ ਹਾ, ਬਾਬਾ ਦਾ ਜੈ ਜੀ ਬੀ ਦਾ ਮੈਂ ਕਹਿੰਦਾ ਕੀ ਲੱਗਦਾ, ਤੁਸੀਂ ਦੱਸਣਾ ਬਾਬਾ ਕੀ ਲੱਗਦਾ। ਟੋਪੀ ਬਾਬਾ ਇਹ ਬਾਹਰਲੀ ਟੋਪੀ ਲੱਗਦੀ ਹੈ?
ਹਾਂ, ਬਾਹਰਲੀ ਆ। ਕੋਈ ਤੇਰੇ ਮੇਰੇ ਅੱਗੇ ਭਗਤ ਚੜਾ ਕੇ ਗਿਆ ਸੀ, ਉਹਨਾਂ ਦੇ ਬੱਚਾ ਨਹੀਂ ਸੀ ਹੁੰਦਾ ਤੇ 6-7 ਸਾਲਾਂ ਬਾਅਦ ਬੱਚਾ ਹੋਇਆ, ਫਿਰ ਉਹ ਟੋਪੀ ਦੇ ਕੇ ਗਏ ਤੇ ਮੈਂ ਗਾਂਹ ਟੋਪੀ ਫੇਰ ਪਾਉਣ ਲੱਗ ਗਿਆ।
ਜੀ। ਬਾਬੇ ਤੁਹਾਡੇ ਵੀ ਜਵਾਕ ਹੈਗੇ ਆ?
ਨਾ, ਹਜੇ ਮੇਰਾ ਵਿਆਹ ਹੀ ਨਹੀਂ ਹੋਇਆ।
ਹਜੇ ਤੇਰਾ ਚੜਨਾ ਵੀ ਔਖਾ ਲੱਗਦਾ। ਬਾਬੇ ਦੇ ਹਜੇ ਕੋਈ ਜਵਾਕ ਨਹੀਂਗਾ, ਬਾਬਾ ਹਜੇ ਦੂਜਿਆਂ ਨੂੰ ਜਵਾਕ ਵੰਡ ਰਿਹਾ, ਕਹਿੰਦਾ ਵੀ ਦੂਜਿਆਂ ਦੇ ਬੱਚੇ ਹੋ ਜਾਣ ਕਿਤੇ ਨਾ ਕਿਤੇ ਜਾ ਕੇ। ਬਾਬਾ ਜੀ ਕਹਿੰਦਾ ਮੈਂ ਹਜੇ ਸੈੱਟ ਨਹੀਂਗਾ। ਬਾਬਾ ਜੀ ਤੁਸੀਂ ਮੋਟਾਪਾ ਘਟਾਓ ਨਾ।
ਘਟਦਾ ਹੀ ਨਹੀਂ ਹੁਣ ਕਰਕੇ ਕੀ।
ਇਹ ਹਵਾ ਵਾਲੇ ਦਾ ਬੇੜਾ ਬੈਠਾ, ਇਹਨੂੰ ਹਟਾਓ।
ਪੰਪ ਵਾਲੇ ਮਾਰਦਾ ਹੁਣ ਕਰਕੇ। ਇੱਕ ਇਹ ਮਾਰੀ ਜਾਂਦਾ, ਇੱਕ ਪੱਤਰਕਾਰ ਮਾਰੀ ਜਾਂਦੇ, ਹੁਣ ਕਿੱਧਰ ਨੂੰ ਜਾ ਕੇ।
ਪੰਪ। ਨਹੀਂ ਬਾਬਾ ਜੀ, ਤੁਸੀਂ ਰਾਜਨੀਤੀ ਨੂੰ ਲੈ ਕੇ ਵੀ ਬਹੁਤ ਅਵੇਅਰ ਰਹਿੰਦੇ ਹੋ। ਲਓ ਜੀ, ਟੋਪੀ ਘੁਮਾਤੀ ਹੈ, ਲੱਗਦਾ ਦਿਸ਼ਾ ਘੁੰਮ ਜਾਣੀ ਹੈ ਇਸ ਤੋਂ ਬਾਅਦ, ਪਾਰਟੀਆਂ ਦੀ ਦਿਸ਼ਾ ਵੀ ਘੁੰਮ ਸਕਦੀ ਆ। ਰਾਜਨੀਤੀ 'ਚ ਹੁਣ ਇੱਕ ਪਾਰਟੀ ਜਮੇ ਖੇਰੂ ਖੇਰੂ ਹੋ ਗਈ ਬਾਬਾ ਜੀ, 15 15 ਉਧਰ ਹੋ ਗਈ।
ਆਉਣ ਵਾਲੇ ਸਮੇਂ 'ਚ ਸਰਕਾਰ ਉਹਨਾਂ ਦੀ ਵੀ ਬਣਨੀ ਆ, ਅੱਡੋ ਅੱਡੀ ਹੋਵੇ।
ਜਿਹੜੀ ਅੱਡੋ ਅੱਡ ਹੋ ਗਈ। ਉਹ ਤਾਂ ਬਾਬਾ ਜੀ ਲੜੀ ਜਾਂਦੇ ਆ, ਸਰਕਾਰ ਕਿਵੇਂ ਬਣੂ?
ਨਹੀਂ, ਲੜਦੇ ਬਥੇਰੇ ਆ। ਹੁਣ ਆਹ ਬਠਿੰਡੇ ਵਾਲੀ ਸੀਟ ਹੀ ਦੇਖ ਲਓ, ਜਿੱਤਿਆ ਅਗਲਾ ਕਿ ਨਹੀਂ ਜਿੱਤਿਆ?
ਇਹ ਬਾਬਾ ਜੀ ਕਿਵੇਂ ਲੱਗਦਾ ਤੁਹਾਨੂੰ, ਜਿੱਤਣਗੇ ਕਿਵੇਂ, ਜਿੱਤ ਜਾਣਗੇ? ਕੀ ਕਿਰਪਾ?
ਜਿੱਤਣਗੇ, ਦੇਖੀ ਜਾਊ, ਜਦੋਂ ਇਕੱਠੇ ਹੋ ਗਏ ਇਹਨਾਂ ਨੇ ਇੱਕਦਮ ਹੀ ਧਮਾਕਾ ਕਰਨਾ।
ਅੱਛਾ ਜੀ।
ਹਾਂ, ਇਹ ਹਾਂ, ਐਂ ਕਰਨਾ ਇਹਨਾਂ ਨੇ।
ਜਿਵੇਂ ਜਿਵੇਂ ਤੁਸੀਂ ਕਰਤਾ। ਬਾਬਾ ਜੀ ਕਹਿੰਦੇ ਜਿੱਤਣਗੇ ਉਹੀ ਜਿਹੜੇ ਖਿੰਡੇ ਫਿਰਦੇ ਆ, ਕਿਤੇ ਨਾ ਕਿਤੇ ਇਕੱਠੇ ਉਹ ਜ਼ਰੂਰ ਹੋਣਗੇ। ਪਰ ਜਿੱਤੇ ਤਾਂ ਬਾਬਾ ਜੀ ਹੋਰ ਵੀ ਬਹੁਤ ਆ, ਹੋਣ ਵਾਲੇ ਵੀ ਬਹੁਤ ਕੰਮ ਕਰੀ ਜਾਂਦੇ।
ਕਰੀ ਤਾਂ ਜਾਂਦੇ ਆ, ਪਰ ਇਹਨਾਂ ਦੀ ਸਰਕਾਰ ਗਾਂਹ ਇਹਨਾਂ ਦੀ ਕੋਈ ਬਣਨੀ ਆ, ਇਕੱਠੇ ਹੋਣਗੇ, ਧਮਾਕਾ ਕਰਨਗੇ।
ਪੱਕਾ ਕਰਨਗੇ?
ਪੱਕਾ।
ਲਓ ਜੀ।
2 ਸਾਲਾਂ ਨੂੰ ਦੇਖ ਲਿਓ, 21 ਦੀ 21 ਪਾਰ ਆ, 21 ਦੰਦਾਂ ਦੀ।
ਲਓ ਜੀ, 21 ਦੰਦਾਂ ਜੋ ਕਹੀ ਹੋਈ ਪਾਰ ਗੱਲ ਨੇ, ਜਿਹੜੀ ਪਾਰਟੀ ਖਿੰਡੀ ਹੈ ਉਹਨਾਂ ਦੀ ਸਰਕਾਰ ਬਣਾ ਦੇਣੀ ਆ। 21 ਦੰਦਾਂ ਦੀ ਗੱਲ ਪਾਰ ਤੇ ਆ ਜਾਣੀ ਆ ਉਹਨਾਂ ਦੀ ਸਰਕਾਰ। ਤੇ ਫਿਰ ਵੇਖੋ ਪੰਜਾਬ ਦਾ ਕੀ ਹਾਲ ਬਾਬਾ ਜੀ, ਫਿਰ ਉਹ ਹਾਲ ਕੀ ਕਰਨਗੇ ਪੰਜਾਬ ਦਾ?
ਹਾਲ ਜਿਹੇ ਜਿਹਾ ਪਹਿਲਾਂ ਹੋਇਆ ਵਾ ਉਹੋ ਜਿਹਾ ਫਿਰ ਉਹ ਕਰ ਦੇਣਗੇ।
ਜਾਣੀ ਤੁਹਾਡੇ ਬਾਬਿਆਂ ਦੀ ਗਿਣਤੀ 'ਚ ਵਾਧਾ ਹੋਊਗਾ?
ਵਾਧਾ ਹੋਊਗਾ।
ਜੀ।
ਹਾਂ, ਬਾਬਿਆਂ ਦੀ ਗਿਣਤੀ ਵਧੂਗੀ, ਪੱਤਰਕਾਰਾਂ ਦੀ ਵਧੂਗੀ।
ਤੁਸੀਂ ਵੀ ਜੀ।
ਹਾਂ।
ਲੈ ਬਈ, ਇੱਥੇ ਸਾਰਾ ਮੈਨੂੰ ਕਹਿੰਦਾ, ਮੈਂ ਕਹਿੰਦਾ ਕਿਸੇ ਟਾਈਮ ਜਿਹੜਾ ਇਹ ਹੈਗਾ ਸ਼ੋਕੀ ਬਾਬਾ, ਇਹ ਸ਼ੋਕੀ ਬਾਬੇ ਦੀ ਜਿਹੜਾ ਜਨਮਦਾਤਾ ਮੰਨਿਆ ਜਾਣਾ, ਆਉਣ ਵਾਲੇ ਟਾਈਮ 'ਚ ਪੱਤਰਕਾਰਾਂ ਦਾ ਜਨਮਦਾਤਾ ਸ਼ੋਕੀ ਬਾਬੇ ਨੂੰ ਮੰਨਿਆ ਜਾਣਾ। ਜਿਸ ਤਰੀਕੇ ਨਾਲ ਇਹਦਾ ਢਿੱਡ ਵੱਧ ਰਿਹਾ, ਉਸ ਤਰੀਕੇ ਨਾਲ ਅੱਗੇ ਪੱਤਰਕਾਰ ਵੀ ਵਧਣਗੇ, ਚੈਨਲ ਵੀ ਵਧਣਗੇ, ਪੰਜਾਬ ਤਰੱਕੀ ਦੀਆਂ ਰਾਹਾਂ ਤੇ ਜਾਊਗਾ। ਬਾਬਾ ਜੀ ਦੇ ਨਾਲ ਜਿਹੜੇ ਖੜੇ ਨੇ ਬੇਅਕਲੇ ਅੰਨੇ ਭਗਤ ਸਮਰਥਕ ਜਿਹੜੇ ਖੜੇ ਨੇ, ਉਹਨਾਂ ਦੇ ਨਾਲ ਵੀ ਆਪਾਂ ਜਿਹੜੀ ਥੋੜੀ ਬਹੁਤੀ ਗੱਲਬਾਤ ਆ ਉਹ ਤੁਹਾਡੀ ਕਰਾਵਾਂਗੇ। ਤੁਸੀਂ ਬਾਬਾ ਜੀ ਨਾਲ ਕਦੋਂ ਤੋਂ ਜੁੜੇ ਹੋ ਜੀ?
ਥੋੜੇ ਚਿਰ ਤੋਂ ਜੁੜੇ।
ਥੋੜੇ ਜਿਹੇ ਚਿਰ ਤੋਂ ਜੀ, ਅੱਧੇ ਘੰਟੇ ਤੋਂ ਕਿ ਘੰਟੇ ਤੋਂ?
ਘੰਟੇ ਤੋਂ ਜੁੜੇ।
ਘੰਟੇ ਤੋਂ ਪਹਿਲਾਂ ਇੱਕ ਨਵਾਂ ਸਮਰਥਕ, ਬਾਬੇ ਦੀ ਗਿਣਤੀ ਦੇ ਸਮਰਥਕਾਂ ਦੇ ਵਿੱਚ ਵਾਧਾ ਹੋ ਚੁੱਕਿਆ ਹੈ। ਇੱਕ ਵੀਰ ਆ ਜਿਹੜਾ ਇੱਥੇ ਚੱਲ ਕੇ ਪਹੁੰਚੇਗਾ। ਕਿੱਥੋਂ ਆਏ ਹੋ ਤੁਸੀਂ ਚੱਲ ਕੇ ਜੀ?
ਧੂਰਕੋਟ ਤੋਂ ਜੀ।
ਧੂੜਕੋਟ ਤੋਂ ਆਇਆ, ਧੂੜਾ ਪੱਟ ਕੇ ਪਹੁੰਚੇ ਨੇ ਇੱਥੇ ਇੱਕ ਘੰਟਾ ਪਹਿਲਾਂ। ਧੂੜਕੋਟ ਪਿੰਡ ਤੋਂ, ਧੂੜਕੋਟ ਪਿੰਡ ਤੋਂ ਪਹੁੰਚਿਆ ਬਾਈ, ਧੂੜਾ ਪੱਟਦਾ ਹੋਇਆ। ਵੇਖੋ ਮੀਂਹ ਕਣੀ ਦਾ ਮੌਸਮ ਸੀ, ਪਰ ਇਸ ਬਾਬੇ ਦੇ ਨਾਲ ਇਹਨਾਂ ਬਾਬਾ ਜੀ ਇੰਨੀ ਵਾਟੋ ਸਮਰਥਕ ਆਉਂਦੇ ਨੇ ਤੁਹਾਡੇ ਫਿਰ?
ਬਹੁਤ ਖੁਸ਼ੀ ਹੁੰਦੀ ਹੈ।
ਬਹੁਤ।
ਜੇ ਇਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਤਾਂ ਹੀ ਆਉਂਦੇ ਆ।
ਜੀ।
ਹਾਂ।
ਕੀ ਮਨੋਕਾਮਨਾ ਇਹਦੀ ਪੂਰੀ ਹੋਈ ਆ?
ਪੂਰੀ ਹੋਈ ਹੈ, ਪੁੱਛੋ ਇਹਨੂੰ।
ਜੀ, ਕੀ ਕੀ ਮਨੋਕਾਮਨਾ ਪੂਰੀ ਹੋਈ ਹੈ ਜੀ? ਦੱਸ ਦਿਓ ਮਾੜਾ ਜੀ। ਖੁਸ਼ ਖੁਸ਼ ਬਹੁਤ ਆ, ਨਹੀਂ ਦੱਸਿਆ ਜਾ ਰਿਹਾ, ਕਿਉਂਕਿ ਜਦੋਂ ਖੁਸ਼ੀ ਇੰਨੀ ਹੋਵੇ ਅੱਖਾਂ 'ਚੋਂ ਹੰਝੂ ਵਹਿ ਤੁਰੇ ਨੇ ਖੁਸ਼ੀ ਦੇ ਨਾਲ। ਪਰ ਵੇਖੋ ਯਾਰ, ਸ਼ੋਕੀ ਬਾਬਾ ਧਮਾਲਾ ਪਾਈ ਤੁਰਿਆ ਹੁੰਦਾ ਕਿਤੇ ਨਾ ਕਿਤੇ। ਕੀ ਦੱਸਾਂ ਯਾਰ, ਮੈਂ ਤਾਂ ਨਾ ਹੈਰਾਨ ਹੋਇਆ ਪਿਆ। ਵੇਖੋ ਮੇਰੇ ਵੀਰ ਦੋ ਪੱਤਰਕਾਰ ਵੀ ਖੜੇ ਨੇ, ਕਿਤੇ ਨਾ ਕਿਤੇ ਉਹ ਵੀ ਸੋਚ ਰਹੇ ਨੇ। ਪੁੱਛੋ ਜੀ ਇਧਰੋਂ ਸਮਰਥਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ, ਦੂਜੇ ਪਾਸੇ ਖੜੇ ਆ।
ਇਹ ਮੇਰੇ ਖਿਆਲ ਦੇ ਵਿੱਚ ਜਿਹੜੇ ਤੁਹਾਡੇ 21 ਦੰਦ ਹੈ, ਤੇ ਇੱਕ ਅਕਲ ਜਾੜ ਹੈ। ਕਈ ਵਾਰੀ ਜੇ ਗੱਲ ਅੱਗੇ ਅੱਗੇ ਰਹਿ ਜਾਂਦੀ ਹੋਵੇ।
ਨਹੀਂ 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 ਜੀ, ਦੰਦ 19 ਆ, ਇੱਕ ਅਕਲ ਜੜ ਆ, ਜਿਹੜੀ ਅਕਲ ਜੜ ਆ ਉਹ ਦੋਵਾਂ ਜਿੰਨਾ ਕੰਮ ਕਰਦੀ ਆ,
ਜੀ। ਆਹਾ
ਅੱਛਾ, ਜੇ ਗੱਲ ਫਰਜ਼ ਕਰ ਲਓ ਦੰਦਾਂ ਤੱਕ ਹੀ ਰਹਿ ਜਾਂਦੀ ਹੋਵੇ, ਅਕਲ ਜਾੜ ਤੱਕ ਨਹੀਂ ਪਹੁੰਚਦੀ, ਤਾਂ ਮੇਰੇ ਖਿਆਲ ਦੇ ਵਿੱਚ ਉਹ ਗੱਲ ਪੂਰੀ ਵੀ ਨਹੀਂ ਹੁੰਦੀ ਹੋਣੀ।
ਤਾਂ ਇੱਕ ਹੀ ਆ। ਫੇਰ ਥੱਲੇ, ਫੇਰ ਕਈ ਥੱਲੇ ਰਹਿ ਜਾਂਦੀ, ਫੇਰ ਕਈ ਥੱਲੇ ਰਹਿ ਜਾਂਦੀ ਹੈ ਜਿਹੜੀ 19 ਦੰਦਾਂ ਤੋਂ।
ਯਾਨੀ ਕਿ ਮੇਨ ਕੰਮ ਜਿਹੜਾ ਕਰਦੀ ਤੁਹਾਡੀ ਅਕਲ ਜਾੜ ਹੀ ਕਰਦੀ ਹੈ।
ਹਾਂ, ਮੇਨ ਅਕਲ ਜੜ ਕੰਮ ਕਰਦੀ ਆ, ਉਹ ਦੋਵਾਂ ਜਿੰਨਾ ਕੰਮ ਕਰਦੀ ਹੈ, ਤਾਂ ਇੱਕੀਆਂ ਦੀ ਪਾਰ ਜਾਂਦੀ ਹੈ।
ਜੀ। ਬਾਬਾ ਜੀ, ਬਾਬਾ ਜੀ ਦੇ ਅਕਲ ਜਾੜ ਆਈ ਆ, ਕਹਿੰਦਾ ਵੀ ਅਕਲ ਜਾੜ ਮੇਰੇ ਆ ਚੁੱਕੀ ਹੈਗੀ, ਠੀਕ ਆ, ਉਹ ਅਕਲ ਜਾੜ ਕੰਮ ਕਰਦੀ। ਬਾਬਾ ਜੀ, ਸਾਨੂੰ ਅਕਲ ਆਜੂ ਪੱਤਰਕਾਰਾਂ ਨੂੰ?
ਨਹੀਂ, ਤੁਹਾਨੂੰ ਨਹੀਂ ਆਉਣੀ, ਕਦੇ ਨਹੀਂ ਆਉਣੀ ਤੁਹਾਨੂੰ,
ਕਾਹ ਤੋਂ ਨਹੀਂ ਆਉਂਦੀ ਜੀ ਬਾਬਾ? ਕਾਹ ਤੋਂ ਨਹੀਂ ਆਉਂਦੀ? ਐ ਨਾ ਬੋਲ ਯਾਰ, ਕਾਹ ਤੋਂ ਨਹੀਂ ਆਉਣੀ ਜੀ?
ਨਹੀਂ ਆਉਣੀ।
ਨਾ ਆਹਾ ਹਾ, ਕਿਤੇ ਨਾ ਕਿਤੇ ਬਾਬਾ ਅਸਲ 'ਚ ਨਹੀਂ ਬਈ, ਉਹ ਰਸੂਖ ਆ ਬਾਬੇ ਦਾ, ਕਹਿੰਦਾ ਤੁਹਾਨੂੰ ਨਹੀਂ ਅਕਲ ਆ ਸਕਦੀ।
ਜਦੋਂ ਸਾਡੇ ਵਰਗੇ ਦੇ ਮਗਰ ਲੱਗੋਗੇ ਤੁਹਾਨੂੰ ਕਿੱਥੋਂ ਅਕਲ ਆਊ?
ਬਾਬਾ ਅਸੀਂ ਜਿੱਦ ਕਰ ਲਈਏ ਤਾਂ ਅਸੀਂ ਤਾਂ ਬਹੁਤ ਕੁਝ ਕਰ ਦਿੰਨੇ ਆ,
ਤੁਸੀਂ ਪਰ ਤਖਤਾ ਪਲਟ ਸਕਦੇ ਆ, ਪਰ ਨਹੀਂ ਆਉਣੀ। ਤੁਹਾਡਾ ਇੱਕ ਹੀ,
ਸਾਥੋਂ ਤਾਂ ਤੂੰ ਨਹੀਂ ਪਲਟਿਆ ਗਿਆ ਬਾਬਾ, ਅਸੀਂ ਜ਼ੋਰ ਤਾਂ ਬਹੁਤ ਲਾਇਆ।
ਤੁਹਾਡਾ ਇੱਕ ਹੈ ਨਹੀਂ, ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ।
ਹੂੰ ਹੂੰ
TRP ਪਿੱਛੇ ਤੁਸੀਂ ਬਾਬਿਆਂ ਕੋਲੇ ਤੁਰੇ ਫਿਰਦੇ ਆ। ਹੁਣ ਆਹ ਤੁਸੀਂ ਆਪ ਹੀ ਵੇਖ ਲਓ ਕਿੰਨੇ ਤੁਰੇ ਫਿਰਦੇ ਆ।
ਹੂੰ
ਤੜਕੇ ਆ ਦੋ ਆ ਕੇ ਗਏ ਆ, ਹਾਰ ਪਾ ਕੇ ਗਏ ਆ, ਚੈਨਲ ਬਣਾ ਕੇ ਮੇਰੇ ਤੋਂ।
ਕਿਤੇ ਨਾ ਕਿਤੇ ਤੇ ਬਾਬਾ ਵੈਸੇ ਹੋ ਸਕਦਾ ਬਾਬਾ ਇਹ ਗੱਲਾਂ ਮਜ਼ਾਕ ਕਰ ਰਿਹਾ ਹੋਵੇ, ਸੱਚੀਆਂ ਨਾ ਹੋਣ, ਹੋ ਸਕਦਾ ਕਿਤੇ ਨਾ ਕਿਤੇ ਸੱਚੀਆਂ ਵੀ ਹੋਣ। ਇੱਕ ਸਮਰਥਕ ਹੋਰ ਖੜੇ ਨੇ, ਇੱਧਰ ਮਾੜਾ ਸਾਈਡ ਤੇ ਹੋ ਜਾਓ। ਕੀ ਕਹੋਗੇ ਬਾਬਾ ਜੀ?
ਮੈਂ ਯਾਰ ਕੀ ਦੱਸਾਂ, ਪੰਜਾਬੀ ਹਾਂ ਮੈਂ ਤਾਂ।
ਤੁਸੀਂ ਪੰਜਾਬ ਦੀਆਂ ਬਾਤਾਂ ਕੁਝ ਵੀ ਦੱਸ ਸਕਦੇ ਹੋ ਤੁਸੀਂ।
ਮੈਂ ਕੀ ਦੱਸਾਂ, ਮੈਂ ਤਾਂ ਖੇਤੀਬਾੜੀ ਵਾਲਾ ਸੰਦ ਆ ਯਾਰ।
ਖੇਤੀਬਾੜੀ ਵਾਲਾ ਬਾਬਾ ਟਰੈਕਟਰ ਵਰਗਾ ਲੱਗਦਾ ਤੈਨੂੰ ਕਿ ਟਰਾਲੀ ਵਰਗਾ ਲੱਗਦਾ?
ਟਰੈਕਟਰ
ਟਰੈਕਟਰ ਵਰਗਾ ਬਾਬਾ ਲੱਗਦਾ। ਸਮਰਥਕ ਨੇ ਨਵੀਂ ਖੋਜ ਕੀਤੀ ਹੈ, 911 ਟਰੈਕਟਰ ਰੋਟਾਵੀਟਰ ਵਰਗਾ ਜਿਹੜਾ ਲੱਗਦਾ ਬਾਬਾ ਸ਼ੋਕੀ ਬਾਬਾ। ਇਹ ਸਮਰਥਕ ਨੇ ਭਵਿੱਖਬਾਣੀ ਕੀਤੀ ਆ ਕਿ ਅਸੀਂ ਇਸ ਬਾਬੇ ਦੇ ਸਮਰਥਕ ਆ ਤੇ ਇਹ ਬਾਬਾ ਸਾਨੂੰ ਟਰੈਕਟਰ ਵਰਗਾ ਲੱਗਦਾ। ਕਿਹੜੇ ਟਰੈਕਟਰ ਵਰਗਾ ਲੱਗਦਾ ਜੀ?
ਨਾਟਕਿਆਂ ਨਾਲ।
911 ਸਿਰਾ। ਓਏ ਦੂ ਤੇ ਕੀ ਕਹੋਗੇ? ਸ਼ੋਕੀ ਬਾਬਾ 911 ਵਰਗਾ ਲੱਗਦਾ। ਬਾਈ ਨੇ ਸਿਰਾ ਕਰਾ ਕੇ ਰੱਖ ਦਿੱਤਾ, ਨੇੜੇ ਕਰਕੇ ਫੋਟੋ ਲੈ ਲਓ। ਇਹ ਬਾਈ ਆਉਣ ਵਾਲੇ ਟਾਈਮ 'ਚ ਗੱਦੀ ਸੰਭਾਲ ਸਕਦਾ ਸ਼ੋਕੀ ਬਾਬੇ ਦੀ। 911 ਦੱਸਿਆ ਗਿਆ। ਕਦੋਂ ਕਦੋਂ ਆਉਣੇ ਇਸ ਬਾਬੇ ਕੋਲੇ ਜੀ?
ਪਰਸੋਂ। ਪਰਸੋਂ ਕੁਛ।
ਪਰਸੋਂ ਤੋਂ ਆਉਣੇ ਹੋ। ਅੱਛਾ, ਕੀ ਕੀ ਮਨੋਕਾਮਨਾ ਕੋਈ ਪੂਰੀ ਹੋਈ ਆ?
ਬਸ ਕੋਈ ਨਹੀਂ ਹੋਈ ਜੀ।
ਕੋਈ ਨਹੀਂ ਹੋਈ, ਕੋਈ ਨਹੀਂ ਹੋਈ, ਪਰ ਬਾਬਾ 911 ਵਰਗਾ ਲੱਗਦਾ। ਲੱਗਦਾ ਮੈਨੂੰ ਇਸ ਵੀਰ ਦੀ ਮਨੋਕਾਮਨਾ ਬਾਬੇ ਨੇ ਥੱਲੇ ਮਿੱਧ ਲਈ ਹੈ, ਜਿਹੜਾ ਕਰਕੇ ਮਨੋਕਾਮਨਾ ਉੱਥੋਂ ਤੱਕ ਨਹੀਂ ਪਹੁੰਚ ਸਕੀ 21 ਦਿਨ ਤੱਕ। ਇੱਕ ਵੀਰ ਜੀ ਮੇਰੇ ਹੋਰ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ ਜੀ ਵੀ ਪਹੁੰਚੇ ਨੇ। ਬਾਬਾ ਜੀ ਦੇ ਬਾਰੇ ਕੀ ਕਹੋਗੇ ਤੁਸੀਂ?
ਬਹੁਤ ਸ਼ਕਤੀਸ਼ਾਲੀ ਹੈ ਜੀ, ਵੱਧ ਤੋਂ ਵੱਧ ਆਓ ਇਹਨਾਂ ਕੋਲੋਂ।
ਜੀ, ਸ਼ਕਤੀਸ਼ਾਲੀ ਤਾਂ ਲੱਗ ਰਹੇ ਨੇ ਮੈਨੂੰ, ਵਾਕਈ ਸ਼ਕਤੀਸ਼ਾਲੀ ਆ।
ਹਾਂਜੀ,
ਕਦੋਂ ਤੋਂ ਤੁਸੀਂ ਇਹਨਾਂ ਨਾਲ ਜੁੜੇ ਹੋ?
ਬਹੁਤ ਟਾਈਮ ਤੋਂ, ਲੰਬੇ ਤੋਂ।
ਲੰਬੇ ਟਾਈਮ ਤੋਂ ਜੁੜੇ ਹੋ ਜੀ।
ਹਾਂਜੀ,
ਜੀ, ਇਹ ਕੀ ਕੀ ਬਾਬਾ ਜੀ ਕਹਿੰਦੇ ਸਾਡੀਆਂ ਭਵਿੱਖਬਾਣੀਆਂ ਸੱਚ ਹੁੰਦੀਆਂ, ਕਦੇ ਕਦੇ ਕੁੱਤੀ ਸਵਾਤੀ, ਕਿੱਦਾਂ ਝੋਟਾ ਸਮਾਤਾ, ਹੋ ਜਾਂਦੀਆਂ ਗੱਲਾਂ।
ਹੋ ਜਾਂਦਾ ਝੋਟਾ ਵੀ ਸਵਾਇਆ।
ਝੋਟਾ, ਪਹਿਲੀ ਗੱਲ ਸਮਰਥਕ ਨੇ ਨਵੀਂ ਦੱਸੀ ਹੈ ਕਿ ਇਸ ਝੋਟੇ ਬਾਬੇ ਨੇ ਇੱਕ ਝੋਟਾ ਵੀ ਸਮਾ ਕੇ ਰੱਖਿਆ। ਵੀ ਇਹ ਥੋੜੀ ਜਿਹੀ ਗੱਲ ਜਚੀ ਨਹੀਂ, ਕੀ ਕਹੋ?
ਨਹੀਂ ਜੀ ਨਹੀਂ, ਬਹੁਤ ਹੈ।
ਬਹੁਤ ਹੈ ਜੀ, ਕਰਾਮਾਤੀ ਬਾਬਾ।
ਹਾਂਜੀ, ਕਰਾਮਾਤੀ।
ਲਓ ਜੀ, ਕਰਾਮਾਤੀ ਬਾਬਾ ਜਿਹੜਾ ਮੰਨਿਆ ਗਿਆ। ਅਸੀਂ ਤੜਕੇ ਤਿੰਨ ਜਿਹੜੇ ਪੱਤਰਕਾਰ ਇੱਥੇ ਪਹੁੰਚੇ ਸੀ, ਸਾਰੀ ਗੱਲਬਾਤ ਸਾਡੇ ਵੱਲੋਂ ਵੇਖੀ ਗਈ ਸੀ ਵੀ ਆਖਰਕਾਰ, ਕਿਉਂਕਿ ਨਵੀਆਂ ਗੱਲਾਂ ਹੋ ਰਹੀਆਂ ਸੀ ਕਿ ਉਹ ਸਮਰਥਕ ਪਹੁੰਚੇ ਨੇ ਜਿਨ੍ਹਾਂ ਨੂੰ ਪੂਰੀ ਪੂਰੀ ਜਿਹੜਾ ਦਿਮਾਗ ਵਾਲੇ ਪਾਸਿਓਂ ਜਿਹੜੇ ਪੂਰੇ ਪੂਰੇ ਖਾਲੀ ਨੇ, ਠੀਕ ਆ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਇੱਥੇ। ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ ਜੀ ਤੁਸੀਂ?
ਇਹ ਤਾਂ ਨਹੀਂ, ਵੱਧ ਤੋਂ ਵੱਧ ਆਓ ਜੀ।
ਜੀ,
ਹਾਂਜੀ।
ਇਹ ਬਾਬਾ ਅੱਛਾ ਬਾਬਾ ਜੀ, ਤੁਹਾਨੂੰ ਨੇ ਵੀ ਇੱਕ ਗੱਲ ਕਰ ਲਈ, ਜਿਵੇਂ ਤੁਸੀਂ ਬੱਚੇ ਵੰਡ ਰਹੇ ਹੋ, ਕੁੱਤੀਆਂ ਸਮਾ ਰਹੇ ਹੋ, ਜਿਹੜੇ ਛੜੇ ਬੰਦੇ ਆ ਉਹਨਾਂ ਵਾਸਤੇ ਕੋਈ ਸਕੀਮ ਲੈ ਕੇ ਆ ਰਹੇ ਹੋ?
ਉਹਨਾਂ ਹੱਥ ਤੀਵੀਆਂ ਲਿਆਵਾਂਗੇ।
ਤੁਸੀਂ ਆਪ ਤਾਂ ਵਿਆਹੇ ਨਹੀਂ ਜੀ।
ਕੋਈ ਨਹੀਂ, ਆਪਣੀ ਵੀ ਆ ਜੂਗੀ।
ਆਪਣੀ ਵੀ ਆ ਜੂਗੀ। ਛੜਿਆਂ ਵਾਸਤੇ ਇੱਕ ਨਵਾਂ ਮੌਕਾ ਦਿੱਤਾ ਜਾ ਰਿਹਾ, ਕਿਉਂਕਿ ਬਦਲਾਅ ਆਊਗਾ ਆਊਗਾ। ਹੁਣ ਬਾਬਾ ਬਣ ਗਿਆ, ਆਊਗਾ ਸਾਰਾ ਕੁਝ। ਬਾਬਾ ਜੀ, ਪੰਜਾਬ ਦੇ ਹਾਲਾਤ ਸੁਧਰਨਗੇ?
ਸੁਧਰਨਗੇ।
ਜੀ।
ਸੁਧਾਰਾਂਗੇ, ਅਸੀਂ ਸੁਧਾਰਾਂਗੇ ਆ ਕੇ।
ਜੀ।
ਹਾਂ।
ਲੋ ਹੋਰ ਵੀ ਗੱਲਾਂ ਬਾਤਾਂ ਜਿਹੜੀਆਂ ਬਾਬਾ ਜੀ ਨਵੀਆਂ ਲੈ ਕੇ ਆ ਰਹੇ ਆ, ਪਰ ਬਾਬਾ ਜੀ ਕੀ ਲੱਗਦਾ ਵੀ ਪੰਜਾਬ ਦੇ ਹਾਲਾਤ ਆ ਜਿਹੜੇ ਤੁਸੀਂ ਬਦਲ ਦਿਓਗੇ, ਸੁਧਰ ਜਾਣਗੇ? ਤੁਸੀਂ ਨਵੇਂ ਬਾਬੇ ਬਣੇ ਹੋ।
ਜਦੋਂ ਤੁਸੀਂ ਸੁਧਰ ਜਾਓਗੇ ਤਾਂ ਪੰਜਾਬ ਦੇ ਹਾਲਾਤ ਵੀ ਸੁਧਰ ਜਾਣਗੇ।
ਨਹੀਂ ਬਾਬਾ ਜੀ, ਸਾਡੇ ਤੇ ਕਿਉਂ ਉਂਗਲਾਂ ਚੁੱਕਦੇ ਹੋ? ਅਸੀਂ ਤਾਂ ਤੁਹਾਡੇ ਲਈ ਕਰ ਰਹੇ ਹਾਂ ਸਾਰਾ ਕੁਝ।
ਤੇ ਦਿਖਾਉਣੇ ਕੀ ਆ ਤੁਸੀਂ?
ਜੀ।
2% ਸੱਚ ਹੁੰਦਾ, 98% ਗੱਪ ਹੁੰਦਾ।
ਗੱਪ ਹੁੰਦਾ ਕਿਤੇ ਨਾ ਕਿਤੇ। ਇਹ ਗੱਲ ਬਾਬੇ ਦੀ ਮੈਨੂੰ ਲੱਗਦਾ ਸਹੀ ਵੀ ਹੈਗੀ ਹੈ, ਕਿਤੇ ਨਾ ਕਿਤੇ ਮੰਨਦੇ ਹਾਂ ਅਸੀਂ, ਇਹ ਚੀਜ਼ਾਂ ਹੋ ਜਾਂਦੀਆਂ, ਅਸੀਂ ਜਾਣ ਬੁੱਝ ਕੇ ਨਹੀਂ ਕਰਦੇ, ਕਿਉਂਕਿ ਸਾਡਾ ਤਾਂ ਜ਼ੋਰ ਹੀ ਲੱਗਿਆ ਹੁੰਦਾ। ਪਰ ਆਪਾਂ ਸਮਰਥਕਾਂ ਨਾਲ ਗੱਲ ਕਰਾਂਗੇ। ਬਾਬਾ ਸੀਰੀਅਸ ਹੋ ਗਿਆ, ਸੀਰੀਅਸ ਮੈਟਰ ਆਪਾਂ ਨੂੰ ਚੰਗੇ ਨਹੀਂ ਲੱਗਦੇ ਪਕੜੇ। ਅੱਛਾ ਜੀ, ਤੁਸੀਂ ਲੰਮੇ ਸਮੇਂ ਤੋਂ ਬਾਬਾ ਜੀ ਦੇ ਨਾਲ ਜੁੜੇ ਹੋ?
ਹਾਂਜੀ ਹਾਂਜੀ, ਬਹੁਤ ਟਾਈਮ ਤੋਂ।
ਅੱਛਾ, ਕਿਵੇਂ ਤੁਸੀਂ ਲੰਮੇ ਸਮੇਂ ਤੋਂ ਕਿਵੇਂ ਜੁੜੇ ਵੀ, ਜਾਂ ਵੀ ਬੱਚਾ ਨਹੀਂ ਹੁੰਦਾ ਸੀ, ਵਿਆਹ ਨਹੀਂ ਹੁੰਦਾ ਸੀ, ਕੀ ਕਾਰਨ?
ਮੇਰਾ ਵਿਆਹ ਨਹੀਂ ਸੀ ਹੁੰਦਾ ਜੀ।
ਤਾਂ ਕਰਕੇ ਜੀ?
ਹਾਂਜੀ, ਇੱਕ ਮੇਰੀ ਦਾੜੀ ਚਿੱਟੀ ਸੀ, ਇਹਨਾਂ ਨੇ ਕਾਲੀ ਕਰਤੀ।
ਕਾਲੀ ਕਿਵੇਂ ਜੀ?
ਇਹ ਮਹਿਲਾ ਮੈਂ ਰਾਮਦੇਵ ਦਾ ਸ਼ੈਂਪੂ ਵਰਤਿਆ, ਹੋਰ ਬਹੁਤ ਕੁਝ ਵੇਖਿਆ, ਪਰ ਇਹਨਾਂ ਨੇ ਕਰਾਮਾਤ ਕੀਤੀ।
ਕੁਛ ਵੀ ਨਹੀਂ, ਸਿਰਫ ਤੇ ਸਿਰਫ ਦਾੜੀ ਤੇ ਨਿਗਾਹ ਮਾਰੀ ਗਈ ਹੈ ਬਾਬੇ ਦੇ ਵੱਲੋਂ ਸ਼ੋਕੀ। ਪਰ ਬਾਬੇ ਦੇ ਤਾਂ ਧੌਲੇ ਆ ਰਹੇ ਆ ਜੀ।
ਨਹੀਂ, ਇਹਨਾਂ ਨੇ ਵੀ ਕਰ ਲੈਣਾ ਕੰਮ।
ਬਾਬਾ ਜੀ, ਤੁਹਾਡੇ ਆਪਦੇ ਧੌਲੇ ਆ ਰਹੇ।
ਮੇਰੀ ਆਪਦੀ ਨਿਗਾਹ ਵੱਜਦੀ ਨਹੀਂ ਨਾ ਇੱਥੇ।
ਕਿਆ ਬਾਤ ਹੈ ਬਈ, ਜਮਾ ਮੈਂ ਕਹਿੰਦਾ ਟੈਕਨੀਕਲ ਜਵਾਬ ਦਿੱਤਾ ਗਿਆ। ਬਾਬਾ ਕਹਿੰਦਾ ਮੈਥੋਂ ਆਪਦੀ ਦਾੜੀ ਤੇ ਅੱਖਾਂ ਨਹੀਂ ਵੱਜ ਰਹੀਆਂ, ਮੈਂ ਜ਼ੋਰ ਬਹੁਤ ਲਾ। ਪੰਪ ਵਾਲੇ ਨੂੰ ਕਹਿ ਦਿਓ ਕੀ ਆਨਿਆਂ 'ਚ ਹਵਾ ਪਾ ਕੇ ਨੀਵੀਂ ਕਰ ਦੇ।
ਨਹੀਂ ਨਹੀਂ, ਉਹ ਪੰਪ ਕੱਲਾ ਇੱਥੋਂ ਤੱਕ ਹੀ ਸੀ ਹੁੰਦਾ।
ਇੱਥੋਂ ਤੱਕ ਹੀ ਸੀ ਹੁੰਦਾ। ਵਾਹ ਜੀ ਵਾਹ। ਇਹ ਇਸ ਮੁੰਡੇ ਦਾ ਹੋਇਆ ਵਿਆਹ?
ਨਹੀਂ, ਇਹਦਾ ਹੁਣ ਖੋਜ ਕਰਾ ਦਾਂਗੇ ਇਹਦਾ ਵੀ।
ਕਰਾ ਦਿਆਂਗੇ।
ਇਕੱਠੇ ਹੀ ਲਿਆਵਾਂਗੇ ਦੋਵੇਂ।
ਹਾਂਜੀ।
ਇਕੱਠੇ ਹੀ ਲਿਆਵਾਂਗੇ।
ਇਕੱਠੇ ਹੀ, ਇਕੱਠੇ ਇੱਕ ਢੋਲਕੀ?
ਹਾਂ।
ਇਕੱਠੇ ਖਾ ਦੋ ਢੋਲਕੀਆਂ ਦੋ ਹੀ ਆਉਣਗੀਆਂ, ਇੱਕ ਨਹੀਂ ਆਉਂਦੀ।
ਦੋ ਲਿਆਵਾਂਗੇ।
ਪਰ ਬਾਬਾ ਜੀ ਕਹਿੰਦਾ ਵੀ ਅਸੀਂ ਲੈ ਕੇ ਆਵਾਂਗੇ, ਜੋ ਮਰਜ਼ੀ ਹੋਵੇ, ਇਹ ਗੱਲ ਅਸੀਂ ਬਾਤ ਕਰਾਂਗੇ। ਕਿਉਂ ਵੀ ਤੂੰ ਰਾਜੀ ਆ ਵਿਆਹ ਨੂੰ?
ਰਾਜੀ ਆ ਜੀ।
ਕਿਵੇਂ, ਘਰ ਦੇ ਕੁਛ ਨਹੀਂ ਕਹਿੰਦੇ?
ਕੁਛ ਨਹੀਂ ਕਹਿੰਦੇ ਜੀ, ਉਹ ਕਹਿੰਦੇ ਕੱਢ ਲਿਆ।
ਕੱਢ ਲਿਆ ਬਾਬੇ ਨੂੰ ਕਿ ਕਿਹਨੂੰ?
ਨਾ ਜੀ, ਬਾਬੇ ਤੋਂ ਵੀ ਕਰਾਉਣਾ ਮੈਂ।
ਲਓ ਜੀ, ਅਸਲ 'ਚ ਬਈ ਅਸਰ ਤਾਂ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਦਾ ਜਿਹੜਾ ਜਿਹੜਾ ਹੁੰਦਾਗਾ। ਤੁਸੀਂ ਅੱਛਾ ਬਾਬਾ, ਹੁਣ ਤੁਹਾਨੂੰ ਪੂਰਾ ਬਾਬਾ ਜੀ ਤੇ ਵਿਸ਼ਵਾਸ ਆ ਵੀ ਤੁਹਾਡੀ ਸ਼ਾਦੀ ਹੋ ਜੂ?
ਹਾਂਜੀ, ਪੂਰਾ ਵਿਸ਼ਵਾਸ ਹੈ।
ਉਹ ਸ਼ਾਦੀ ਹੋ ਜੂਗੀ?
ਹਾਂਜੀ।
ਕੀ ਕਹੋਗੇ ਪੱਤਰਕਾਰ ਸਾਹਿਬ, ਇਹ ਕਹਿੰਦੇ ਸ਼ਾਦੀ ਹੋ ਜੂਗੀ, ਦੱਸੋ ਹੁਣ ਤੁਸੀਂ।
ਹਾਂਜੀ, ਇਹ ਹੋ ਸਕਦੀ ਹੈ।
ਹਾਂਜੀ।
ਬਿਲਕੁਲ।
ਜਦੋਂ ਹਰੇ ਬੰਦੇ ਮੰਤਰੀ ਬਣ ਸਕਦੇ, ਇਹ ਚ ਕਿੱਡੀ ਗੱਲ ਹੈ?
ਵਾਹ ਜੀ।
ਲਓ ਜੀ, ਬਾਬੇ ਦੇ ਸਮਰਥਕ ਜਮਾਂ ਲੌਜਿਕ ਦੇ ਨਾਲ ਗੱਲ ਕਰ ਰਿਹਾ। ਬਿਲਕੁਲ, ਕਈ ਵਾਰੀ ਜਿੱਤਿਆਂ ਦੇ ਚਪੇੜਾਂ ਪੈ ਜਾਂਦੀਆਂ ਤੇ ਹਾਰੇ ਬੰਦੇ ਮੰਤਰੀ ਬਣ ਜਾਂਦੇ ਆ। ਇਹ ਸਾਡੇ ਦੇਸ਼ ਦਾ ਲੋਕਤੰਤਰ ਆ ਤੇ ਇਹ ਹੋ ਵੀ ਰਿਹਾ। ਬਾਬਾ ਜੀ, ਆਉਣ ਵਾਲੇ ਸਮੇਂ 'ਚ ਕੋਈ ਸਕੀਮ ਪੰਜਾਬ ਦੇ ਵਾਸਤੇ ਲੈ ਕੇ ਆ ਰਹੇ ਹੋ?
ਬਸ ਆ ਜਿਹੜੇ ਛੜੇ ਬੰਦੇ ਇਹਨਾਂ ਦੇ ਵਿਆਹ ਕਰਾਵਾਂਗੇ, ਨਾਲੇ ਮੈਂ ਆਪਦਾ ਕਰਾਉਂਗਾ।
ਵਿੱਚ ਬਾਬੇ ਬਹੁਤ ਜ਼ਿਆਦਾ ਵੱਧ ਗਏ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇੰਨੇ ਕਿਵੇਂ ਵੱਧ ਰਹੇ ਆ?
ਬਾਬੇ ਜਿੰਨੇ ਮਰਜ਼ੀ ਵਧੀ ਜਾਣ, ਜਿਹੜੀ ਕਰਾਮਾਤ ਇੱਧਰ ਆ ਨਾ, ਉਹ ਇੱਧਰ ਹੀ ਰਹੂਗੀ।
ਅੱਛਾ, ਤੁਹਾਡੇ ਕੋਲੇ ਆ ਸਾਰੀ ਸ਼ਕਤੀ?
ਹਾਂ, ਸਾਰੀ ਸ਼ਕਤੀ ਸਾਡੇ ਕੋਲੇ ਆ।
ਹਾਂਜੀ।
ਤੇ ਇੱਕ ਅਸੀਂ ਸਕੀਮ ਹੋਰ ਲੈ ਕੇ ਆ ਰਹੇ ਆ।
ਕਿਹੜੀ ਸਕੀਮ ਬਾਬਾ ਜੀ?
ਜਿਹੜੇ ਆ ਪੱਤਰਕਾਰ ਆ, ਇਹਨਾਂ ਨੂੰ ਮਾਈਕ ਤੇ ਕੈਮਰੇ ਵੰਡਣੇ ਆ।
ਨਵਿਆਂ ਨੂੰ ਵੀ ਜੀ।
ਨਵਿਆਂ ਨੂੰ ਵੀ।
ਲਓ ਜੀ, ਬਹੁਤ ਵੱਡੀ ਉਪਲਬਧੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ। ਬਾਬਾ ਸ਼ੋਕੀ ਜੀ ਕਹਿ ਰਹੇ ਨੇ, ਕਹਿੰਦੇ ਨੇ ਕਿ ਇੱਕ ਸਕੀਮ ਲੈ ਕੇ ਆ ਰਹੇ ਆ, ਜਿਹੜੇ ਪੱਤਰਕਾਰਾਂ ਨੂੰ ਮੋਬਾਈਲ, ਕੈਮਰੇ ਸਾਰਾ ਕੁਝ ਵੰਡਿਆ ਜਾਊਗਾ, ਜੋ ਮਰਜ਼ੀ ਹੋਵੇ। ਕਹਿੰਦੇ ਬਾਬਾ ਜੀ ਕਿਹੜੇ ਕਿਹੜੇ ਪੱਤਰਕਾਰਾਂ ਨੂੰ ਵੰਡਣੇ ਆ?
ਸਾਰੇ ਨਵੇਂ ਪੁਰਾਣੇ।
ਹਾਂਜੀ।
ਜਿਹੜੇ ਮੇਰੇ ਬਾਰ ਚ ਆ ਕੇ ਬੈਠਣਗੇ ਉਹਨਾਂ ਨੂੰ ਕੈਮਰੇ ਤੇ ਮਾਈਕ ਵੰਡੇ ਜਾਣਗੇ, ਤੇ ਜਿਹੜੇ ਮੰਨ ਕੇ ਚੱਲੋ ਲੀਡਰਾਂ ਦੇ ਮੂਹਰੇ ਘਰ ਦੇ ਧਰਨੇ ਲੱਗਣ ਤੇ ਮੇਰੇ ਆ ਕੇ ਬੈਠਣ ਸਮਰਥਕ ਕੈਮਰੇ ਆ ਪੱਤਰਕਾਰ।
ਹਾਂ, ਅੱਛਾ, ਉਹਨਾਂ ਨੂੰ ਫਿਰ ਧਰਨਿਆਂ ਤੇ ਆਪਦੀ ਮਰਜ਼ੀ ਨਾਲ
ਉਹ ਮੈਂ ਆਪਦੀ ਮਰਜ਼ੀ ਨਾਲ ਭੇਜੂਗਾ, ਜਿਹੜੇ ਆਹ ਧਰਨੇ ਤੇ ਜਾਣਾ ਜਾਂ ਤੇ ਨਹੀਂ ਜਾਣਾ।
ਇੰਨਾ ਕੰਮ ਕਰੋਗੇ?
ਹਾਂ।
ਲਓ ਜੀ, ਕਿਤੇ ਨਾ ਕਿਤੇ ਜਾ ਕੇ ਖਰੀਦਣਗੇ, ਪਰ ਕਹਿੰਦੇ ਜਿਹੜੇ ਸੱਚ ਵਿਖਾਉਂਦੇ ਨੇ, ਜਿਹੜੇ ਪੱਤਰਕਾਰ ਸੱਚ ਬੋਲਦੇ ਨੇ, ਉਹ ਸ਼ਾਇਦ ਭਾਈ ਨਾ ਵੀ ਵਿਕਣ, ਕਿਉਂਕਿ ਉਹਨਾਂ ਨੂੰ ਪੰਜਾਬ ਦੀ ਚਿੰਤਾ, ਜਿਨ੍ਹਾਂ ਨੇ TRP ਲੈਣੀ ਹੋ ਸਕਦਾ ਕਿਤੇ ਨਾ ਕਿਤੇ ਉਹ ਜ਼ਿਆਦਾ ਜਿਹੜਾ ਉਹ ਵਿਕ ਵੀ ਜਾਣ ਕਿਤੇ ਨਾ ਕਿਤੇ। ਹੋ ਸਕਦਾ ਇਹ ਗੱਲਾਂ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਇਹ ਆਉਣਗੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਇੰਟਰਵਿਊ ਚੱਲ ਰਹੀਆਂ ਕੁਝ ਵੀ ਹੋ ਸਕਦਾ, ਇੱਥੇ ਕੁਝ ਕਿਹਾ ਨਹੀਂ ਜਾ। ਇੱਕ ਇਹ ਮੁੰਡਾ ਤੁਸੀਂ ਕਹਿੰਦੇ ਹੋ ਇਹਦਾ ਵਿਆਹ ਕੱਢਣਾ, ਵਿਚਾਰਾ ਹਵਾ ਹੀ ਭਰੀ ਜਾਂਦੇ ਰਹੇ, ਹਵਾ ਨੇ ਕੱਢਣੀ।
ਮੈਨੂੰ ਇਹਦੀ ਹਵਾ ਕੱਢਣੀ ਪੈਣੀ ਹੈ ਲੱਗਦਾ।
ਇਹ ਜਿਹੜੇ ਹਿਸਾਬ ਨਾਲ ਲੱਗਿਆ ਪਿਆ।
ਹਾਂ।
ਲਓ ਜੀ, ਪੰਪ ਵਾਲਾ ਬਾਬਾ ਤਾਂ ਕਹਿੰਦਾ ਕਿ ਵੀ ਜੇ ਨਾ ਹਟਿਆ ਪੰਪ ਮਾਰਨੋਂ, ਪਰ ਹਾਂਜੀ।
ਇੱਕ ਹੋਰ ਸੀਗੀ ਜਿਹੜੀ ਤੁਸੀਂ ਚਮਤਕਾਰ ਦੀ ਗੱਲ ਕਰ।
ਹਾਂ, ਇੱਕ ਮੇਨ ਸਵਾਲ ਜਿਹੜਾ ਆਪਾਂ ਕਰਨਾ ਸੀ ਬਾਬਾ ਜੀ ਨੂੰ। ਬਾਬਾ ਜੀ ਕਹਿੰਦੇ ਕਿ ਜਿਵੇਂ ਕੁੱਤੀਆਂ ਸਵਾਈਆਂ, ਝੋਟੇ ਸਵਾਏ, 911 ਟਰੈਕਟਰਾਂ ਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ, ਬਾਬਾ ਜੀ ਐਂ ਕਿਵੇਂ ਹੋ ਜਾਣਗੇ?
ਐਂ ਅਸੀਂ ਟਾਂਕੇ ਪਟਾ ਦਈਦੇ ਆ।
ਫਿਰ ਟਾਂਕੇ ਕਿਵੇਂ?
ਟਾਂਕੇ ਪੱਟੇ ਜਾਂਦੇ, ਬੱਚਾ ਹੁੰਦਾਗਾ।
ਤਾਕਤ, ਸ਼ਕਤੀ।
ਆਪਰੇਸ਼ਨ ਕਰਾਏ ਹੁਣ, ਹਾਂ, ਸ਼ਕਤੀ ਸਾਡੀ ਇੰਨੀ ਆ।
ਬਾਬਾ ਜੀ ਕਹਿੰਦਾ ਜਿਨ੍ਹਾਂ ਬੀਬੀਆਂ ਦੇ ਆਪਰੇਸ਼ਨ ਹੋ ਗਏ, ਬੱਚੇ ਫੇਰ ਵੀ ਨਹੀਂ ਹੋ ਰਹੇ, ਤੇ ਮੇਰੇ ਕੋਲੇ ਤਾਕਤ ਆ, ਸ਼ਕਤੀ ਆਗਾ, ਮੈਂ ਟਾਂਕੇ ਪੱਟ ਕੇ ਰੱਖ ਦੇਣਾ। ਵੇਖੋ, ਬਹੁਤ ਕਮਰਸ਼ੀਅਲ ਬਾਬਾ ਇਹ, ਹਰ ਚੀਜ਼ ਦੇ ਵਿੱਚ ਜਿਹੜਾ ਲੌਜਿਕ ਆ, ਹਰ ਗੱਲ ਦੇ ਵਿੱਚ ਟੈਕਨੀਕਲ ਇਸ਼ੂ ਆ ਜਿਹੜਾ ਉਹ ਬਾਬਾ ਜੀ ਨਾਲ ਨਾਲ ਦੱਸ ਰਹੇ ਨੇ ਆਪਾਂ ਨੂੰ। ਪਰ ਜਿਹੜੇ ਸਮਰਥਕ ਹੈ ਉਹ ਬਹੁਤ ਸਿਰਾ ਸਮਰਥਕ ਆ, ਮੈਂ ਨਹੀਂ ਅੱਜ ਤੱਕ ਇਦਾਂ ਦੇ ਸਮਰਥਕ ਵੇਖੇ। ਜੇ ਇੱਕ ਇੱਕ ਬੰਦੇ ਦੀ ਜਿਹੜੇ ਜਿਨ੍ਹਾਂ ਨੂੰ ਬਾਬਾ ਜੀ 911 ਵਰਗੇ ਲੱਗਦੇ ਨੇ, ਉਹਨਾਂ ਦੀ ਮਨੋਕਾਮਨਾ ਵੀ ਕਿਤੇ ਨਾ ਕਿਤੇ ਦੱਬੀ ਗਈ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਨ ਫਿਊਚਰ ਹੋ ਸਕਦਾ ਕਿ ਕਿਤੇ ਨਾ ਕਿਤੇ ਜਾ ਕੇ ਇਹ ਚੀਜ਼ਾਂ ਹੋ ਜਾਣ, ਉਹਦੀ ਮਨੋਕਾਮਨਾ ਜਿਹੜੀ ਪੂਰੀ ਹੋ ਜਾਵੇ। ਬਾਬਾ ਜੀ ਦੇ ਨਾਲ ਗੱਲਾਂ ਬਾਤਾਂ ਜਿਹੜੀਆਂ ਬਹੁਤ ਸਾਰੀਆਂ ਹੋਈਆਂ ਨੇ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਬਾਬਾ ਜੀ ਦੇ ਨਾਲ ਕੀਤੀਆਂ ਨੇ। ਇਨ ਫਿਊਚਰ ਜਿਹੜਾ ਬਹੁਤ ਸੋਹਣਾ ਜਿਹੜੇ ਪਲਾਨ ਆ ਬਾਬਾ ਜੀ ਲੈ ਕੇ ਆ ਰਹੇ ਨੇ ਕਿਤੇ ਕਿਤੇ। ਬਾਬਾ ਜੀ, ਇੱਕ ਹੋਰ ਜਾਂਦੇ ਜਾਂਦੇ ਨੇ ਗੱਲ ਪੁੱਛਣੀ ਹੈ ਕਿ ਰੀਚਾਰਜ ਆ ਜਿਹੜੇ ਕੰਪਨੀਆਂ ਨੇ ਨਾ ਉਹ ਮਹਿੰਗੇ ਕਰਤੇ, ਉਹਦਾ ਰੀਚਾਰਜ ਕਰਾਉਣਾ, ਉਹਦਾ ਵੀ ਕੁਝ ਕਰੋਗੇ ਹੱਲ?
ਉਹਦਾ ਕਮਿਸ਼ਨ ਦਿਆ ਕਰਾਂਗੇ ਆਪਾਂ ਤੁਹਾਨੂੰ।
ਅੱਛਾ ਜੀ।
ਹਾਂ।
ਜਿੰਨਾ ਮਰਜ਼ੀ ਮਹਿੰਗਾ ਹੋ ਵੀ ਉਹਦੇ 'ਚ ਵੀ ਕੀ ਸਾਡਾ ਕੀ ਫਾਇਦਾ ਹੋਊ ਕਿ ਵੀ ਵੀਡੀਓ ਤੁਹਾਡੀਆਂ ਦਿਖਾਓ?
ਜਿੰਨਾ ਮਰਜ਼ੀ ਮਹਿੰਗਾ ਹੋਵੇ। ਉਹਦੇ ਚ ਤੁਹਾਡਾ ਫਾਇਦਾ ਤਾਂ ਹੋਊ ਨਾ, ਮੇਰੇ ਕੋਲੇ ਆਓਗੇ ਤੇ ਮੇਰਾ ਵੀ ਫਾਇਦਾ ਉਹ ਚ।
ਜੀ।
ਜੇ ਮੈਨੂੰ ਆ ਕੇ ਦਿਖਾਓਗੇ, ਮੇਰਾ ਅਕਸਰ ਮੇਰੀ ਵਧੂਗੀ TRP ਵੀ ਤੁਹਾਡੀ ਵੀ ਵਧੂਗੀ।
ਜੀ। ਲੋ, ਪੂਰੀ ਗੱਲਬਾਤ ਆ ਜਿਹੜੀ ਬਾਬਾ ਜੀ ਕਹਿੰਦਾ ਤੁਸੀਂ ਮੇਰੀ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਵਿਖਾਇਆ ਕਰੋ ਤੇ ਤੁਹਾਡੇ ਰੀਚਾਰਜ ਜਿੰਨੇ ਮਰਜ਼ੀ ਮਹਿੰਗੇ ਹੋਣ, ਉਹ ਗੱਲਬਾਤ ਕਰਾਂਗੇ ਜੀ।
ਬਾਬਾ ਜੀ ਚਲੋ ਆਪਾਂ ਚੱਲ ਗਏ।
ਚਲੋ ਇਹ ਬਸ ਹੁਣ ਅਸੀਂ ਜਾਣਾ ਉਧਰ ਮਾਈਆਂ
ਜੀ ਸਾਨੂੰ ਟਾਂਕੇ ਤੋੜਨੇ ਬੀਬੀਆਂ ਦੇ ਜਾ ਕੇ।
ਬੀਬੀਆਂ ਦੇ, ਉਹ ਜਿਹੜੇ ਆਪਰੇਸ਼ਨ ਵਾਲੀਆਂ ਬੀਬੀਆਂ ਆਈਆਂ, ਉਹਨਾਂ ਦੇ ਬੱਚਿਆਂ ਦੀਆਂ ਗੱਲਾਂ ਕਿਤੇ ਨਾ ਕਿਤੇ ਹੋਣਗੀਆਂ ਜਿਹੜੀਆਂ ਤੁਹਾਡੇ ਸਾਹਮਣੇ ਆ। ਲੈ ਤੇ ਹੁਣ ਬਾਬਾ ਜੀ ਨੇ ਜਿਹੜਾ ਜਾਣਾਗਾ, ਆਖਰਕਾਰ ਉਹਨਾਂ ਦਾ ਟਾਈਮ ਹੋ ਗਿਆ, ਦੁਨੀਆ ਤੋਂ ਨਹੀਂ ਜਾਣਾ, ਜਾਣੀ ਕਿ ਇੱਥੋਂ ਜਾਣਾ ਉਹਨਾਂ ਨੇ ਜਿਹੜੀ। ਬਾਬਾ ਜੀ ਫੇਰ ਵੀ ਕੁਝ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਬਸ ਆਇਆ ਕਰੋ ਡੇਰੇ ਤੇ, ਖੁਸ਼ ਰਹੋ।
ਜੀ। ਜੀ। ਲੋ ਜੀ, ਬਾਬਾ ਜੀ ਜਿਹੜੇ ਚਲੇ, ਲੋ ਲੋ ਸਮਰਥਕ ਮਿੱਟੀ ਚੁੱਕ ਰਹੇ ਨੇ, ਵੇਖੋ ਕਿਤੇ ਨਾ ਕਿਤੇ ਮੱਥਾ ਟੇਕਿਆ ਜਾ ਰਿਹਾ ਜੀ।
ਲਓ ਜੀ, ਇਹ ਜਿਹੜੇ ਸ਼ੋਕੀ ਬਾਬਾ ਜੀ ਤੁਹਾਨੂੰ ਮਿਲਾਏ ਆ, ਦੁਨੀਆ ਦੇ ਕਮਾਲ ਬਾਬਾ ਜੀ ਆ ਔਰ ਇਹਨਾਂ ਵਿੱਚ ਬੇਇੰਤਹਾ ਸ਼ਕਤੀ ਹੈ।
ਜੀ।
ਤੁਸੀਂ ਇਸ ਬਾਬੇ ਕੋਲੇ ਆ ਕੇ ਵੇਖੋ, ਜਿਹੜੀ ਗੱਲ ਬਾਬੇ ਦੇ 21 ਦੰਦਾਂ ਤੋਂ ਪਾਰ ਹੋ ਗਈ ਉਹ ਗੱਲ ਸੱਚ ਹੋ ਜਾਣੀ ਹੈ, ਤੇ ਜਿਹੜੀ 19 ਤੋਂ ਅੰਦਰ ਰਹਿ ਗਈ ਉਹ ਤੁਹਾਨੂੰ ਫਿਰ ਪਤਾ ਹੀ ਹੈ।
ਪੂਰੀ ਬਣ ਗਈ ਬਾਬੇ ਦੀ
ਸਿਰਾ ਬਣ ਗਿਆ ਸਿਰਾ ਜੀ, ਬਹੁਤ ਚੱਲੂ ਵੀਡੀਓ ਇਹ।
ਲੱਕੜਾਂ ਲੋਹਾ ਵਰਗਾ ਮੇਰਾ ਵੀ।
ਗੱਲ ਸੁਣੋ ਇੱਧਰ, ਗੱਲ ਸੁਣੋ। ਪੱਤਰਕਾਰ ਆ ਕੀ ਕਰੀ ਜਾਂਦੇ ਆ ਯਾਰ, ਸ਼ਰਮ ਆਉਂਦੀ ਹੈ ਥੋੜੀ ਬਹੁਤੀ ਤੁਹਾਨੂੰ?
ਸ਼ਰਮ ਕਾਦੀ ਬਾਈ, ਕੀ ਕੀਤਾ ਸੀ?
ਕਿਹੜੇ ਬਾਬੇ ਦੇ ਪਿੱਛੇ ਤੁਰੇ ਫਿਰਦੇ ਹੋ ਯਾਰ?
ਇੰਟਰਵਿਊ ਕੀਤੀ ਆ ਯਾਰ ਉਹ ਬਾਬੇ ਦੀ ਸ਼ੋਕੀ ਦੀ।
ਕੀ ਦੇਣ ਹੈ ਇਹੋ ਜਿਹੇ ਸ਼ੋਕੀ ਬਾਬਿਆਂ ਦੀ?
ਬਾਕੀ ਵੀ ਬਾਈ ਕਰੀ ਜਾਂਦੇ ਆ ਸਾਰੇ, ਅਸੀਂ ਕਰਤੀ ਤਾਂ ਕੀ ਹੋ ਗਿਆ ਯਾਰ।
ਕਦੇ ਲੀਡਰਾਂ ਨੂੰ ਸਵਾਲ ਪੁੱਛਿਆ? ਅੱਜ ਦੀ ਜਿਹੜੀ ਨੌਜਵਾਨੀ ਆ ਨਸ਼ਿਆਂ ਦੇ ਵਿੱਚ ਜਿਹੜੀ ਹੈਗੀ ਪਈ ਹੋਈ ਆ, ਕਦੇ ਲੀਡਰ ਨੂੰ ਸਵਾਲ ਕੀਤਾ ਤੁਸੀਂ?
ਨਹੀਂ, ਕਰਦੇ ਆ ਬਾਈ, ਜਦੋਂ ਟਾਈਮ ਲੱਗਦਾ ਕਰਦੇ।
ਕਦੇ ਪਾਣੀ ਦੇ ਮੁੱਦਿਆਂ ਤੇ ਗੱਲ ਕੀਤੀ ਆ? NSA ਲੱਗਿਆ, ਕਦੇ ਸਿੰਘਾਂ ਦੀ ਰਿਹਾਈ ਬਾਰੇ ਗੱਲ ਕੀਤੀ ਆ? ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਅਜਿਹੇ ਬਾਬਿਆਂ ਨੂੰ ਪ੍ਰਮੋਟ ਕਰਦੇ ਹੋ। ਤੁਸੀਂ ਚੈਨਲ ਦੀ TRP ਲਈ ਗਏ ਸੀ, ਬਾਬੇ ਦੀ PhD ਕਰੀ ਹੈ।
ਉਹ ਬਾਈ ਸਾਰੇ ਆਉਂਦੇ ਕਰਕੇ ਅਸੀਂ ਆ ਗਏ।
ਤੁਸੀਂ ਸਿਆਣੇ ਬਿਆਣੇ ਹੋ ਜੀ, ਤੁਸੀਂ ਕਹਿੰਦੇ ਨਵਾਂ ਚੈਨਲ ਬਣਾਇਆ, ਕੀ ਦੇਣਾ ਪੰਜਾਬ ਨੂੰ ਬਾਬੇ?
ਸਾਨੂੰ ਤਾਂ ਐ ਸੀ ਬਾਈ ਸਾਡਾ ਚੈਨਲ ਚੱਲ ਪਊਗਾ, ਬਾਬੇ ਕੋਲੇ ਰਸ਼ ਵਾਹਵਾ ਰਹਿੰਦਾ, ਬਾਬੇ ਦੇ ਅੰਨੇ ਭਗਤ ਵੀ ਹੈਗਾ, ਉਹ ਐਡ ਵਾਹਵਾ ਕਰ ਦਿੰਦੇ ਆ।
ਫਿਰ ਜ਼ਮੀਰਾਂ ਵਗ ਗਈਆਂ ਤੁਹਾਡੀਆਂ ਯਾਰ, ਥੋੜਾ ਬਹੁਤ ਤਾਂ ਸ਼ਰਮ ਨੂੰ ਹੱਥ ਮਾਰੋ।
ਨਹੀਂ ਬਾਈ, ਉਹ ਤਾਂ ਐਂ ਤਾਂ ਅਸੀਂ ਵਿਖਾਉਣੇ ਹੀ ਆ ਸਾਰਾ ਕੁਝ, ਵੋਟਾਂ ਵੇਲੇ ਵੀ ਵਿਖਾਉਣੇ ਆ, ਇਹੋ ਜੀ ਗੱਲ ਨਹੀਂ। ਤੇ ਬਸ ਉਹ ਬਾਬੇ ਦੀ ਊਂ ਪਹਿਲਾਂ ਅਸੀਂ ਇੰਟਰਵਿਊਆਂ ਕੀਤੀਆਂ, ਉਦੋਂ ਤਾਂ ਉਹ ਰਾਜਨੀਤੀ ਦੀਆਂ ਗੱਲਾਂ ਗੁੱਲਾਂ ਕਰਦਾ ਹੁੰਦਾ ਸੀ ਤੇ ਅਸੀਂ ਚੱਲ ਕਰਤੀਆਂ ਸੀ।
ਨਹੀਂ, ਕਿਸੇ ਲੀਡਰ ਨੇ ਧਮਕੀ ਦੇ ਦਿੱਤੀ ਤੁਹਾਨੂੰ ਹੁਣ ਜਿਹੜਾ ਪੰਜਾਬ ਦੀ ਗੱਲ ਹੀ ਨਹੀਂ ਕਰ ਰਹੇ ਤੁਸੀਂ? ਜਿਹੜਾ ਪੱਤਰਕਾਰ ਦੇਖੋ ਕਿਤੇ ਵੀਜ਼ਿਆਂ ਵਾਲੇ ਬਾਬੇ ਪਾਸੇ, ਕਿਧਰੇ ਚੱਲ ਗਏ, ਔਰਤਾਂ ਨੂੰ ਲਈ ਫਿਰਦੇ ਨੇ, ਆ ਬੱਚਾ ਨਹੀਂ ਹੁੰਦਾ ਕਿਤੇ ਪਖੰਡੀ ਸਾਧਾਂ ਪਿੱਛੇ। ਕੀ ਦੇਣਾ ਯਾਰ ਸਾਡੀ ਬਾਬਿਆਂ ਨੂੰ?
ਨਹੀਂ, ਦੇਣ ਤਾਂ ਨਹੀਂ ਬਾਈ, ਕੋਈ ਵੀ ਦੇਣ ਤਾਂ ਨਹੀਂ, ਚੱਲੋ ਊਂ ਹੀ ਕਰਤੀ, ਸਾਰੇ ਕਰੀ ਜਾਂਦੇ ਸੀ ਯਾਰ।
ਮਤਲਬ ਆ ਭੇਡਾਂ ਤੇ ਸਾਡੇ 'ਚ ਕੋਈ ਫਰਕ ਨਹੀਂ ਰਹਿ ਗਿਆ। ਪੱਤਰਕਾਰ ਦਾ ਕੰਮ ਹੁੰਦਾ, ਪੱਤਰਕਾਰ ਸਮਾਜ ਦਾ ਸ਼ੀਸ਼ਾ ਮੰਨਿਆ ਜਾਂਦਾ, ਚੰਗਾ ਮੰਦਾ ਜੋ ਵੀ ਸਮਾਜ ਦੇ ਵਿੱਚ ਹੁੰਦਾ ਉਹਨੇ ਦਿਖਾਉਣਾ ਹੁੰਦਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਜੇ ਬਾਬਿਆਂ ਨੂੰ ਪ੍ਰਮੋਟ ਕਰਦਿਆਂ ਨੂੰ। ਕੀ ਤੁਸੀਂ ਬਾਬੇ ਨੂੰ ਜਾ ਕੇ ਸਵਾਲ ਕੀਤਾ ਵੀ ਬਾਬਾ ਜੀ ਤੁਸੀਂ ਬਹੁਤ ਪਖੰਡ ਕਰਦੇ ਹੋ, ਅਸੀਂ ਇਹ ਚੀਜ਼ ਦੀ ਨਿਖੇਧੀ ਕਰਦੇ ਹਾਂ, ਸੋਹਣਾ ਕੰਮ ਕਰਦੇ ਹੋ, ਲੋਕ ਤੁਹਾਨੂੰ ਦੇਖਦੇ ਆ, ਕਿਉਂਕਿ ਇੱਕ ਚੰਗਾ ਪੱਤਰਕਾਰ, ਇੱਕ ਸੁਲਝਿਆ ਹੋਇਆ ਪੱਤਰਕਾਰ ਇਸ ਸਮਾਜ ਨੂੰ ਜਿਹੜਾ ਸਹੀ ਰਾਹ ਪਾ ਸਕਦਾ। ਤੁਸੀਂ ਵਧੀਆ ਕੰਮ ਕਰਦੇ ਹੋ, ਅਚਾਨਕ ਕੀ ਹੋ ਗਿਆ ਤੁਹਾਨੂੰ? ਸ਼ਰਮ ਆਉਣੀ ਚਾਹੀਦੀ ਹੈ।
ਪਹਿਲਾਂ ਤਾਂ ਗੱਲਾਂ ਚੰਗੀਆਂ ਕਰਦਾ ਸੀ, ਇੰਟਰਵਿਊਆਂ ਅਸੀਂ ਕੀਤੀਆਂ ਸੀ, ਰਾਜਨੀਤੀ ਹੋਰ ਗੱਲਾਂ ਬਾਤਾਂ ਬਸ ਉਹ ਕਰ ਲਈਆਂ ਸੀ।
ਪਰ ਅੱਜ ਤੁਹਾਡੇ ਕਰਕੇ ਉਹ ਬਾਬਾ ਸਿਰ ਤੇ ਚੜਿਆ ਹੋਇਆ ਸਾਰਿਆਂ ਦੇ।
ਉਹ ਤਾਂ ਗੱਲ ਠੀਕ ਆ, ਗਲਤੀ ਤਾਂ ਹੈਗੀ ਆ ਜੀ।
ਇਹ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਆ, ਸਾਨੂੰ ਉਹਨਾਂ ਨੂੰ ਜਿਹੜਾ ਹਾਈਲਾਈਟ ਕਰਨਾ ਚਾਹੀਦਾ? ਸਮਾਜ ਦੇ ਬਹੁਤ ਸਾਰੇ ਮੁੱਦੇ ਆ, ਨਾ ਕਿ ਇਹਨਾਂ ਬਾਬਿਆਂ ਨੂੰ।
ਕਰਾਂਗੇ ਬਾਈ ਜੀ, ਚਲੋ ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦੇ ਕਿ ਨਹੀਂ ਜੀ?
ਬਿਲਕੁਲ ਬਿਲਕੁਲ, ਅੱਗੇ ਤੋਂ ਨਹੀਂ ਕਰਦੇ ਜੀ ਬਾਬੇ ਜੀ ਕਿਸੇ ਦੀ।
ਅੱਗੇ ਤੋਂ ਨਹੀਂ ਕਰਦੇ ਬਾਈ ਜੀ, ਗਲਤੀ ਸਤਿ ਸ਼੍ਰੀ ਅਕਾਲ ਦੋਸਤੋ, Maluka TV team ਦਾ ਇੱਕ ਇਹ ਮੈਸੇਜ ਜਿਹੜਾ ਹਰ ਵਾਰ ਦੀ ਤਰ੍ਹਾਂ ਅਸੀਂ ਦਿੰਦੇ ਹਾਂ, ਕੋਈ ਵੀ ਚੀਜ਼ ਹੁੰਦੀ ਆ ਉਹਨੂੰ ਸੱਚ ਜੇ ਤੁਸੀਂ ਸ਼ੁਰੂਆਤ ਤੋਂ ਵਿਖਾਉਣੇ ਹੋ ਤਾਂ ਉਹਨੂੰ ਸੱਚ ਦਿਖਾਉਣ ਦਾ ਯਤਨ ਕਰਿਆ ਕਰੋ। ਤੁਸੀਂ ਸਾਰੇ ਸਮਝ ਗਏ ਹੋਵੋਗੇ।
ਇਹ ਵੀਰ ਨੇ ਅਦਾਕਾਰੀ ਕੀਤੀ ਆ ਜਿਹੜੇ ਬਾਬੇ ਦੀ, ਨਵਾਂ ਬਾਬਾ ਉੱਠਿਆ, ਪਹਿਲਾਂ ਕੁਝ ਹੋਰ ਭਵਿੱਖਬਾਣੀਆਂ ਹੋਈਆਂ। ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਚੈਨਲ ਵਾਲਿਆਂ ਨੇ ਮਾੜਾ ਕੀਤਾ। ਚਲੋ ਜੇ ਕੋਈ ਬੰਦਾ ਜਾਣਕਾਰੀ ਕਿਸੇ ਚੀਜ਼ ਦੀ ਰੱਖਦਾ, ਚਾਹੇ ਉਹ ਪੰਜਾਬ ਦੇ ਮੁੱਦੇ ਹੋਣ, ਰਾਜਨੀਤਿਕ ਮੁੱਦੇ ਹੋਣ, ਸਮਾਜਿਕ ਮੁੱਦੇ ਹੋਣ, ਉਹਦੇ ਤੇ ਜਾਣਕਾਰੀ ਦੇਣੀ ਇੱਕ ਚੰਗੀ ਗੱਲ ਆ ਤੇ ਉਹ ਲੋਕਾਂ ਤੱਕ ਪਹੁੰਚਾਉਣੀ ਸਾਡਾ ਚੈਨਲਾਂ ਦਾ ਸਾਰਿਆਂ ਦਾ ਕੰਮ ਆ, ਪੱਤਰਕਾਰ ਵੀਰਾਂ ਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਹਨਾ। ਜੇਕਰ ਉਹ ਬੰਦਾ ਜਾਣਕਾਰੀ ਦਿੰਦਾ ਦਿੰਦਾ ਖੁਦ ਜਿਹੜਾ ਬੰਦਾ ਨਿੰਦਿਆ ਕਰ ਰਿਹਾ ਜਾਂ ਤੁਹਾਨੂੰ ਸੁਝਾਅ ਦੇ ਰਿਹਾ, ਜੇ ਉਹ ਖੁਦ ਹੀ ਅੰਧ ਵਿਸ਼ਵਾਸ ਫੈਲਾ ਰਿਹਾ, ਨੈਗੇਟਿਵਿਟੀ ਕਰ ਰਿਹਾ, ਤੇ ਉਹਦੇ ਖਿਲਾਫ ਬੋਲਣਾ ਵੀ ਸਾਡਾ ਫਰਜ਼ ਆ, ਠੀਕ ਆ। ਬੀਜਿਆਂ ਵਾਲੇ ਬਾਬੇ ਆ ਗਏ, ਹੁਣ ਇੱਕ ਨਵਾਂ ਬਾਬਾ ਬਣ ਗਿਆ ਜਿਹਦੀ ਸ਼ੋਕੀ ਬਾਬਾ ਆਪਾਂ ਨਾਮ ਰੱਖਿਆ, ਬਾਈ ਨੇ ਜਿਹੜੀ ਅਦਾਕਾਰੀ ਉਹਦੀ ਕੀਤੀ ਆ ਬਾ ਕਮਾਲ ਦੀ, ਠੀਕ ਆ। ਸਾਡਾ ਇੱਕ ਫਰਜ਼ ਆ ਤੁਹਾਨੂੰ ਦਿਖਾਉਣਾ, ਨਾ ਤਾਂ ਅਸੀਂ ਕਿਸੇ ਨੂੰ ਨਿੰਦਣਾ, ਨਾ ਕਿਸੇ ਨੂੰ ਅਸੀਂ ਮਾੜਾ ਕਹਿਣਾ, ਇਹ ਤੁਸੀਂ ਆਪ ਹੀ ਦੇਖਣਾ। ਸ਼ੀਸ਼ਾ ਵਿਖਾਉਣਾ ਇੱਕ Maluka TV ਦੀ ਟੀਮ ਦਾ ਫਰਜ਼ ਆ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਆ, ਠੀਕ ਆ। ਇੱਕ ਸ਼ਬਦ ਆ ਜਿਹੜੇ ਬੋਲਣੇ ਪੈਂਦੇ ਆ ਸ਼ੀਸ਼ਾ ਦਿਖਾਉਣ ਦੇ ਵਾਸਤੇ, ਉਹ ਅਸੀਂ ਕੋਸ਼ਿਸ਼ ਹਰ ਵਾਰ ਦੀ ਤਰ੍ਹਾਂ ਕਰਦੇ ਆ ਤੇ ਇਸ ਵਾਰ ਵੀ ਕਰਦੇ ਆ। ਸਾਨੂੰ ਬੋਲਣਾ ਚਾਹੀਦਾ ਸੀ ਜਿੱਥੇ ਕਿ ਪੰਜਾਬ ਦੇ ਸਰਕਾਰ ਨੇ NSA ਲਗਾ ਦਿੱਤੀ, ਠੀਕ ਆ, ਉਹਨਾਂ ਤੋਂ ਗਲਤੀ ਹੋਈ ਹੋਊ, ਭਾਈ ਅੰਮ੍ਰਿਤਪਾਲ ਵਰਗਿਆਂ ਤੋਂ, ਉਹਨਾਂ ਸਿੰਘਾਂ ਤੋਂ ਗਲਤੀ ਹੋਈ ਹੋਊ, ਪਰ ਵਾਰੀ-ਵਾਰੀ NSA ਲਾ ਕੇ ਲਾਉਣ ਦਾ ਕੀ ਮਤਲਬ? ਜੇ ਕਿਤੇ ਉਹਨਾਂ ਨੇ ਥਾਣੇ ਤੇ ਕਬਜ਼ਾ ਜਾਂ ਹਮਲਾ ਕੀਤਾ, ਉਹਦੀ ਧਾਰਾ ਕੁਛ ਹੋਰ ਬਣਦੀ ਆ। ਇਹ ਗੱਲ ਸਰਦਾਰ ਚਰਨਜੀਤ ਸਿੰਘ ਚੰਨੀ ਸਾਬਕਾ CM ਨੇ ਵੀ ਕਹੀ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਲੈ ਲਓ ਬੰਦੀ ਸਿੰਘਾਂ ਦੀ ਗੱਲ, ਨਸ਼ੇ ਦੇ ਨਾਲ ਮੈਂ ਇੱਕ ਗੱਲ ਕਵਾਂ, ਨਸ਼ੇ ਨਾਲ ਕਿੰਨੇ ਮਾਵਾਂ ਦੇ ਪੁੱਤ ਮਰੇ ਆ, ਘਰਾਂ ਵਾਲੀਆਂ ਬੀਬੀਆਂ ਦੇ ਘਰਾਂ ਵਾਲੇ ਮਰੇ ਆ, ਬੱਚਿਆਂ ਦੇ ਮਾਂ-ਬਾਪ ਮਰੇ ਆ। ਕਦੇ ਅਸੀਂ ਪੱਤਰਕਾਰ ਜਾਂ ਕਦੇ ਪਿੰਡ ਦੇ ਜਿਹੜੇ ਆਗੂ ਆ, ਉਹ ਕਦੇ ਲੀਡਰ ਦੀ ਬਾਂਹ ਫੜ ਕੇ ਉਸ ਘਰੇ ਲਗਾਏ ਆ ਵੀ ਇਹਨਾਂ ਦਾ ਪੁੱਤ ਚਿੱਟੇ ਨਾਲ ਮਰ ਗਿਆ, ਅੱਜ ਇਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ? ਇਹ ਦਿਖਾਉਣਾ ਸਾਡਾ ਫਰਜ਼ ਸੀ। ਪੰਜਾਬ ਦੇ ਬਹੁਤ ਸਾਰੇ ਮੁੱਦੇ ਆ ਜਿਹੜੇ ਅਸੀਂ ਦਿਖਾਉਣੇ ਚਾਹੀਦੇ ਆ, ਪਰ ਇਹ ਨਾ ਰੱਖੋ ਕੱਲਾ ਵੀ ਜੇ ਕਿਸੇ ਨੇ ਇੱਕ ਬੰਦਾ ਕਿਤੇ ਜਾ ਕੇ ਬਹਾ ਲਿਆ, ਉਹਦੇ ਮਗਰ ਸਾਰੇ ਬਹਿ ਜਾਓ, ਠੀਕ ਹੈ। ਕਦੇ ਸੁਭਾਵਿਕ ਹੋ ਜਾਂਦਾ 19 21 ਦੰਦਿਆਂ ਚੋਂ, ਦੰਦ ਤਾਂ ਮੇਰੇ ਵੀ 32 ਆ, ਮੈਂ ਤਾਂ ਤੜਕੇ ਹੱਥ ਨੇ ਗਾਲਾਂ ਲੈਣ ਵਾਲਾ ਕੰਮ ਹੋਏ ਨਾ, ਘਰੇ ਕਹਿੰਦੇ ਕੋਈ ਨਹੀਂ ਭਾਈ ਅੱਜ ਸੌਦਾ ਲੈ ਆਵਾਂਗੇ, ਕੋਈ ਨਹੀਂ ਆਹ ਚੀਜ਼ ਕਰ ਲਾਂਗੇ, ਨਹੀਂ ਕਿਸੇ ਟਾਈਮ ਪੂਰੇ ਹੁੰਦਾ। ਆ ਬੱਤੀਆਂ ਬੁੱਤੀਆਂ ਦੰਦਾਂ ਵਾਲੀ ਗੱਲ ਛੱਡ ਦਿਓ, ਅਸੀਂ ਕਰ ਰਹੇ ਹਾਂ, ਠੀਕ ਆ। ਬੱਤੀ ਬੁੱਤੀ ਦੰਦਾਂ ਚੋਂ ਤਾਂ ਫਿਰ ਜਿਹੜੀ ਗੱਲ ਤੁਸੀਂ ਕਹੋਗੇ ਕਦੇ ਨਾ ਕਦੇ ਤਾਂ ਪੂਰੀ ਹੋ ਜਾਂਦੀ ਆ, ਫਿਰ ਤਾਂ ਆਪਾਂ ਖੁਦ ਘਰ ਘਰ ਬਾਬੇ ਆ। ਚੰਗਾ ਕੰਮ ਕਰੋ, ਚੰਗੇ ਕੰਮ ਨੂੰ ਪ੍ਰਮੋਟ ਕਰੋ। ਸਾਡਾ ਤਾਂ ਸਿਰਫ ਇੱਕ ਇਹ ਮਕਸਦ ਸੀ, ਨਾ ਕਿਸੇ ਨੂੰ ਗਲਤ ਬੋਲਣਾ, ਨਾ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਸੀ। ਅਸੀਂ ਤੇ ਇੱਕ ਸ਼ੀਸ਼ਾ ਵਿਖਾਉਣ ਦੀ ਕੋਸ਼ਿਸ਼ ਕੀਤੀ ਆ, ਸਮਝਣਾ ਤੁਸੀਂ ਆ। ਕਮੈਂਟ ਮੈਸੇਜ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੇ ਸਾਡਾ ਇਹ ਯਤਨ ਹਮੇਸ਼ਾ ਰਹੂਗਾ ਕਿ ਜਿਹੜਾ ਸੱਚ ਆ ਉਹਨੂੰ ਲੋਕਾਂ ਸਾਹਮਣੇ ਲੈ ਕੇ ਆਈਏ, ਝੂਠ ਨੂੰ ਨੰਗਾ ਕਰੀਏ। ਇਹ ਅਸੀਂ ਕੋਸ਼ਿਸ਼ਾਂ ਹਮੇਸ਼ਾ ਕਰਦੇ ਰਵਾਂਗੇ ਤੇ Maluka TV team ਦੇ ਨਾਲ ਤੁਸੀਂ ਜੁੜੇ ਰਹੋ, ਪਿਆਰ ਇਸੇ ਤਰ੍ਹਾਂ ਬਣਾਈ ਰੱਖਿਓ। ਵੀਡੀਓ ਕਿਵੇਂ ਲੱਗੀ ਹੈ ਜਰੂਰ ਕਮੈਂਟ ਕਰਕੇ, ਤੇ ਹੋਰ ਕਿਹੜੇ ਮੁੱਦਿਆਂ ਤੇ ਸਾਨੂੰ ਬਣਾਉਣੀਆਂ ਚਾਹੀਦੀਆਂ ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ। ਧੰਨਵਾਦ।